ਮੈਨੂੰ ਤਾਂ ਬੜੀ ਐਕਸਾਈਟਮੈਂਟ ਹੈਗੀ ਹੈ। ਕਿਹੜਾ ਨੁਸਖਾ ਫਾਰਮੂਲਾ ਤੁਸੀਂ ਬਣਾ ਰਹੇ ਹੋ? ਤੁਸੀਂ ਕਹਿ ਰਹੇ ਹੋ ਖੰਘ ਦਾ ਤੋੜ ਹੈਗਾ, ਖਾਂਸੀ ਦਾ ਤੋੜ ਹੈਗਾ ਇਹ ਨੁਸਖਾ ਫਾਰਮੂਲਾ।
ਐਤਕੀ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕਫ ਸਿਰਪ, ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਲੈਣ ਦੇਵਾਂਗੇ। ਅੱਜ ਅਸੀਂ ਗੁੜ ਦੇ ਨਾਲ ਸਰੀਰ ਦੇ ਰੈਸਪੀਰੇਟਰੀ ਸਿਸਟਮ ਨੂੰ ਤੰਦਰੁਸਤ ਕਰਨ ਵਾਲਾ ਨੁਸਖਾ ਬਣਾ ਰਹੇ ਹਾਂ।
ਇੱਕ ਬਲਗਮ ਵਾਲੀ ਖੰਘ ਹੁੰਦੀ ਹੈ, ਇੱਕ ਸੁੱਕੀ ਖੰਘ ਹੁੰਦੀ ਹੈ। ਸੁੱਕੀ ਖੰਘ ਬੜਾ ਪਰੇਸ਼ਾਨ ਕਰਦੀ ਜੀ ਸ਼ੁਰੂਆਤ ਦੇ ਵਿੱਚ, ਉਹਦੇ ਤੇ ਕੰਮ ਕਰੇਗੀ ਇਹ ਚੀਜ਼?
ਜਿਹੜਾ ਨੁਸਖਾ ਆਪਾਂ ਲੈ ਕੇ ਆਏ ਆ, ਜਿਹਨੂੰ ਇਹ ਕ੍ਰੋਨਿਕਲ ਪ੍ਰੋਬਲਮ ਹੈ ਆ, ਉਹਨੇ ਤਾਂ ਲੈਣਾ ਹੀ ਲੈਣਾ, ਜਿਹਨੂੰ ਨਹੀਂ ਵੀ ਪ੍ਰੋਬਲਮ ਹੈਗੀ, ਉਹਨੇ ਵੀ ਲੈਣਾ।
ਅਸਥਮਾ ਹੋਣ ਦਾ ਪਹਿਲਾ ਸਿਗਨਲ ਇਹ ਖਾਂਸੀ ਆ, ਜਿਹੜੀ ਤੁਹਾਨੂੰ ਇੰਡੀਕੇਟਰ ਦਿੰਦੀ ਆ, ਜੇ ਰੋਕ ਸਕਦਾ ਤਾਂ ਰੋਕ ਲਾ।
ਜਿਹੜੇ ਲੋਕ ਕਫ ਸਿਰਪ ਲੈਂਦੇ ਨੇ, ਉਹਨਾਂ ਤੋਂ ਖਹਿੜਾ ਛੁੱਟ ਜਾਏਗਾ? ਕੋਈ ਗਰਮ ਪਾਣੀ ਪੀ ਜਾਂਦਾ, ਗਰਮ ਪਾਣੀ ਪੀ ਪੀ ਕੇ ਜੇ ਆਪਣਾ ਗਲਾ ਫੂਕ ਲੈਂਦੇ ਨੇ ਜੀ।
ਇਹ ਚੀਜ਼ਾਂ ਇਹ ਨੈਚੁਰਲ ਆ। ਗੁੜ ਆ, ਗੁੜ ਸਾਡੇ ਬਜ਼ੁਰਗਾਂ ਦੀ ਜੇਬ 'ਚ ਹੁੰਦਾ ਸੀ। ਰੋਟੀ ਤੋਂ ਬਾਅਦ ਗੁੜ ਖਾਣਾ, ਸ਼ੱਕਰ ਦੇ ਨਾਲ ਰੋਟੀ ਖਾਣੀ। ਉਹ ਗੁੜ ਕੀ ਕਰਦਾ ਸੀ? ਸਾਡੀਆਂ ਇਹਨਾਂ ਚੀਜ਼ਾਂ ਨੂੰ, ਸਾਡੇ ਲੰਗ ਨੂੰ, ਰੈਸਪੀਰੇਟਰੀ ਸਿਸਟਮ ਨੂੰ ਕਲੀਨ ਕਰ ਦਿੰਦਾ ਸੀ। ਅੱਜ ਅਸੀਂ ਕੀ ਖਾਂਦੇ ਆ? ਰੋਟੀ ਖਾਧੀ, ਸੌਂਫ ਤੇ ਖੰਡ ਰਲਾ ਲਈ, ਫੱਕਾ ਮਾਰ ਲਿਆ। ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਆ ਗਏ ਹਾਂ।
ਤੁਸੀਂ ਇੱਥੇ ਕਾਲੀ ਮਿਰਚ ਦਾ ਪਾਊਡਰ ਰੱਖਿਆ ਹੈ, ਅਜਵਾਇਨ ਰੱਖਿਆ ਹੈ, ਤੇ ਇਹ ਕੀ ਚੀਜ਼ ਹੈਗੀ ਜੀ?
ਇਹੀ ਇੱਕ ਇਹੋ ਜਿਹੀ ਚੀਜ਼ ਵਾ ਜਿਹਨੇ ਸਾਰੇ ਨੁਸਖੇ ਦੇ ਵਿੱਚ ਜਾਨ ਪਾਉਣੀ ਆ। ਇਹ ਆਮ ਪਈ ਹੋਏਗੀ ਲੋਕਾਂ ਦੇ ਘਰਾਂ 'ਚ, ਪਰ ਗੱਲ ਜੇ ਕਰੀਏ ਵੈਲਿਊ ਦੀ, ਵੈਲਿਊ ਨਹੀਂ ਪਤਾ। ਜਿਹੜੀਆਂ ਚੀਜ਼ਾਂ ਅੱਜ ਅਸੀਂ ਲੈ ਕੇ ਆਏ ਆ, ਇਹ ਨਾ ਤਾਂ ਮੈਡੀਕਲ ਵਾ ਔਰ ਨਾ ਹੀ ਇਹਨੂੰ ਕਿਸੇ ਨੇ ਤਿਆਰ ਕੀਤਾ, ਇਹ ਕੁਦਰਤ ਵੱਲੋਂ ਆ।
ਸੌਣ ਤੋਂ ਪਹਿਲਾਂ ਅੱਧਾ ਘੰਟਾ ਅੱਧਾ ਚਮਚ ਗਰਮ ਪਾਣੀ ਦੇ ਨਾਲ ਆਪਾਂ ਇਹਨੂੰ ਲਵਾਂਗੇ ਤੇ ਜਿਹਨੂੰ ਰਾਤ ਨੂੰ ਖਾਂਸੀ ਛਿੜਦੀ ਆ ਤੇ ਰਾਤੋਂ ਰਾਤ ਉਹਦੀ ਖਾਂਸੀ ਠੀਕ ਆ। 3 ਦਿਨ ਤੋਂ ਬਾਅਦ ਉਹਨੂੰ ਕਫ ਸਿਰਪ ਜਾਂ ਕੋਈ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈ। ਇਹ ਫਾਰਮੂਲੇ ਨਾਲ ਹੀ ਉਹਦੀ ਖਾਂਸੀ ਠੀਕ ਹੈ।
ਇਸ ਨੁਸਖੇ ਦੇ ਵਿੱਚ ਇਹ ਕਾਲੀ ਮਿਰਚ ਹੈਗੀ ਹੈ, ਇਹ ਕੀ ਕੰਮ ਕਰੂਗੀ ਕਾਲੀ ਮਿਰਚ ਦਾ ਪਾਊਡਰ?
ਜਿੰਨੀ ਵੀ ਬਲਗਮ ਅੱਜ ਸਰੀਰ ਵਿੱਚ ਜੁੜ ਰਹੀ ਆ, ਇਹ ਕਾਲੀ ਮਿਰਚ ਜਿਹੜਾ ਪਾਊਡਰ ਆਪਾਂ ਬਣਾਇਆ ਵਾ, ਇਹ ਉਹ ਬਲਗਮ ਨੂੰ ਖੋਰ ਕੇ ਸਰੀਰ ਦੇ ਵਿੱਚੋਂ ਬਾਹਰ ਕੱਢੇਗੀ ਔਰ ਜਿੰਨੀ ਵੈ ਵਾ ਸਰੀਰ 'ਚ, ਇਹ ਉਸ ਵੈ ਨੂੰ ਵੀ ਕੰਟਰੋਲ ਕਰਦੀ ਆ।
ਅਜਵਾਇਨ ਦਾ ਕੀ ਕੰਮ ਹੈ ਨਾਗੀ ਸਾਹਿਬ?
ਜੇ ਘਰ ਦੇ ਵਿੱਚ ਕਿਸੇ ਨੂੰ ਪੇਟ ਦਰਦ ਹੁੰਦਾ ਸੀ ਨਾ, ਉਹ ਪਤਾ ਕੀ ਕਹਿੰਦੇ ਸੀ? ਕਹਿੰਦੇ ਅਜਵਾਇਨ ਦਾ ਫੱਕਾ ਮਾਰ ਲਾ, ਪੇਟ ਦਰਦ ਠੀਕ ਹੋ ਜਾਏਗਾ।
ਹਰੀ ਇਲਾਇਚੀ ਕੀ ਕਰੂ ਜੀ?
ਅੱਜ ਬੜਿਆਂ ਨੂੰ ਗਲੇ ਦੀ ਇਨਫੈਕਸ਼ਨ ਹੋ ਜਾਂਦੀ ਆ, ਅੰਦਰ ਜ਼ਖਮ ਬਣ ਜਾਂਦੇ ਆ ਔਰ ਇਹ ਹਰੀ ਇਲਾਚੀ ਸਾਡੇ ਉਹ ਜ਼ਖਮਾਂ ਨੂੰ, ਸਾਡੀ ਉਹ ਇਨਫੈਕਸ਼ਨ ਨੂੰ ਠੀਕ ਕਰਨ ਦੇ ਵਿੱਚ ਕੰਮ ਕਰੇਗੀ।
ਅਦਰਕ ਵੀ ਤੁਸੀਂ ਇੱਥੇ ਰੱਖਿਆ ਜੀ ਨਾਲ, ਅਦਰਕ ਦਾ ਕੀ ਕੰਮ ਹੈ ਨਾਗੀ ਸਾਹਿਬ?
ਇਸ ਨੁਸਖੇ ਦੇ ਵਿੱਚ ਜਿਹੜਾ ਅਦਰਕ ਹੈ ਨਾ, ਉਹ ਸਾਡੇ ਫੇਫੜਿਆਂ ਦੀ ਸੂਜਨ ਨੂੰ ਘਟਾਉਣ ਦੇ ਵਿੱਚ ਕੰਮ ਕਰੇਗਾ।
ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ ਇੱਥੇ। ਗੁੜ ਦੇ ਵਿੱਚ ਇਹ ਪੰਜ ਚੀਜ਼ਾਂ ਦੇ ਮਿਸ਼ਰਣ ਦੇ ਨਾਲ ਇਹ ਨੁਸਖਾ ਫਾਰਮੂਲਾ ਬਣਾਇਆ ਹੈ।
ਆਹ ਦੇਖੋ ਜੀ, ਇਹ ਅੱਧਾ ਚਮਚ ਤੁਸੀਂ ਦੇਖ ਸਕਦੇ ਹੋ।
ਇੰਨੀ ਕੁ ਚੀਜ਼ ਲੈਣੀ?
ਬਸ।
ਅੱਧਾ ਕੁ ਚਮਚ ਕਰੂਗਾ ਕੰਮ?
ਸਾਰੇ ਇਹ ਅੱਧੇ ਚਮਚ ਨੇ ਤੁਹਾਡੇ ਸਾਰੇ ਸਰੀਰ ਨੂੰ ਹਿਲਾ ਦੇਣਾ ਇੱਕ ਵਾਰੀ। ਜਿਹੜੀ ਇਹ ਚੀਜ਼ ਵਾ, ਇਹ ਕੋਈ ਕੈਮੀਕਲ ਨਹੀਂ, ਇਹ ਕੋਈ ਨਸ਼ਾ ਨਹੀਂ ਵੀ ਜੇ ਲਓਗੇ ਤਾਂ ਹੀ ਜਾਗੂਗਾ। ਇਹ ਤੁਹਾਡੇ ਸਰੀਰ ਦੀ ਹੀ ਖੁਰਾਕ ਆ ਜਿਹੜੀ ਅੱਜ ਖਤਮ ਹੋ ਚੁੱਕੀ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ। ਇਹ ਨੁਸਖਾ ਫਾਰਮੂਲਾ ਅੱਜ ਲੋਕਾਂ ਦੀਆਂ ਖਾਂਸੀਆਂ, ਪੁਰਾਣੀ ਤੋਂ ਪੁਰਾਣੀਆਂ ਖੰਘਾਂ ਜਿਹੜੀਆਂ ਅਸੀਂ ਕਹਿ ਲਈਏ ਕਿ ਹੋ ਜਾਂਦੀਆਂ ਨੇ, ਕ੍ਰੋਨਿਕਲ ਨੇ, ਚਾਹੇ ਨਵੀਂ ਨਵੀਂ ਖਾਂਸੀ ਹੋਈ ਹੈ ਜਾਂ ਪੁਰਾਣੀ ਖਾਂਸੀ ਹੈ, ਸਭ ਦਾ ਹੱਲ ਜਿਹੜਾ ਉਹ ਲੈ ਕੇ ਆਇਆ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵੇਲੇ ਗੁੜ ਨੂੰ ਜਿਹੜਾ ਪਿਘਲਾਇਆ ਜਾ ਰਿਹਾ ਹੈ। ਇਹਦੇ 'ਚ ਨੁਸਖੇ ਟੋਟਕੇ ਆ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਰੱਖੀਆਂ ਹੋਈਆਂ ਨੇ ਇੱਥੇ। ਅਜਵਾਇਨ ਹੋ ਗਈ, ਕਾਲੀ ਮਿਰਚ ਦਾ ਪਾਊਡਰ ਹੋ ਗਿਆ, ਅਦਰਕ ਹੋ ਗਿਆ, ਹਰੀ ਇਲਾਇਚੀ ਹੋ ਗਈ ਤੇ ਇਹ ਪਤਾ ਨਹੀਂ ਹੈ ਕੀ ਚੀਜ਼ ਹੈ, ਤੁਹਾਨੂੰ ਦੱਸਾਂਗੇ, ਡਾਕਟਰ ਸਾਹਿਬ ਦੱਸਣਗੇ। ਅੱਜ ਅਸੀਂ ਪਹੁੰਚੇ ਇੱਕ ਵਾਰ ਮੁੜ ਤੋਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਜਲੰਧਰ ਦੇ ਵਿੱਚ, ਜਿੱਥੇ ਖਾਂਸੀ ਦਾ ਤੋੜ ਅੱਜ ਦੱਸਣ ਵਾਲੇ ਨੇ। ਘਰ ਦੇ ਵਿੱਚ ਕੋਈ ਦਵਾਈ ਦੀ ਜ਼ਰੂਰਤ ਨਹੀਂ ਪੈਣੀ, ਕਿਸੇ ਅਸੀਂ ਕਹਿ ਲਈਏ ਕਿ ਸਿਰਪ ਦੀ ਲੋੜ ਨਹੀਂ ਪੈਣੀ, ਕਫ ਸਿਰਪ ਦੀ ਲੋੜ ਨਹੀਂ ਪੈਣੀ। ਤੁਹਾਡਾ ਗਲਾ ਜਿਹੜਾ, ਡਾਕਟਰ ਸਾਹਿਬ ਕਹਿ ਰਹੇ ਨੇ ਕਿ ਮੇਰੇ ਨਾਲ ਇਹਨਾਂ ਨਾਲ ਗੱਲ ਹੋਈ ਹੈ ਬਿਹਾਈਂਡ ਦਾ ਕੈਮਰਾ ਕਿ ਮਰਹੂਮ ਸਰਦੂਲ ਸਿਕੰਦਰ ਵਾਂਗੂ ਹੇਕ ਲਾਇਆ ਕਰੋਗੇ ਤੁਸੀਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਦੇ ਰੂਬਰੂ ਕੀਤਾ।
ਜੀ ਜੀ ਜੀ। ਅੱਛਾ, ਕਰਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ। ਮੈਨੂੰ ਤਾਂ ਬੜੀ ਐਕਸਾਈਟਮੈਂਟ ਹੈਗੀ ਹੈ, ਕਿਹੜਾ ਨੁਸਖਾ ਫਾਰਮੂਲਾ ਤੁਸੀਂ ਬਣਾ ਰਹੇ ਹੋ? ਤੁਸੀਂ ਕਹਿ ਰਹੇ ਹੋ ਖੰਘ ਦਾ ਤੋੜ ਹੈਗਾ, ਖਾਂਸੀ ਦਾ ਤੋੜ ਹੈਗਾ ਇਹ ਨੁਸਖਾ ਫਾਰਮੂਲਾ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ। ਔਰ ਧੰਨਵਾਦ ਉਹਨਾਂ ਸਰੋਤਿਆਂ ਦਾ, ਧੰਨਵਾਦ ਉਹਨਾਂ ਰੱਬੀ ਰੂਹੀ ਸੰਗਤਾਂ ਦਾ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਔਰ ਜਿਹੜਾ ਅੱਜ ਆਪਾਂ ਨੁਸਖਾ ਲੈ ਕੇ ਆਏ ਆ ਸਰ, ਇਹ ਸਮੱਸਿਆ ਜਿਵੇਂ ਹੁਣ ਸਰਦੀ ਆ ਰਹੀ ਅੱਗੇ, ਔਰ ਇਹ ਹਰ ਇੱਕ ਘਰ ਦੇ ਵਿੱਚ ਤੁਸੀਂ ਦੇਖ ਲਿਓ, ਬੈੱਡ ਦੀ ਢੋਅ ਦੇ ਉੱਪਰ ਕਫ ਸਿਰਪ, ਬੈੱਡ ਦੀ ਢੋਅ ਦੇ ਉੱਪਰ ਖੰਘਾਂ ਦੀ ਦਵਾਈ ਨਾਲ ਹੀ ਹੁੰਦੀ ਆ। ਜਿਵੇਂ ਆਪਾਂ ਪਿਛਲੀ ਵਾਰ ਦੱਸਿਆ ਸੀਗਾ ਵੀ ਕਿਸੇ ਨੂੰ ਬੁਖਾਰ ਹੁੰਦਾ ਤਾਂ ਪੈਰਾਸੀਟਾਮੋਲ ਨਾਲ ਹੀ ਪਈ ਹੁੰਦੀ ਆ, ਉਵੇਂ ਹੀ ਹੁਣ ਜਿਵੇਂ ਖੰਘ ਦੀ ਸਰਦੀ ਦੀ ਰੁੱਤ ਆ ਰਹੀ ਹੈ ਤੇ ਖੰਘ ਵਾਸਤੇ ਕਫ ਸਿਰਪ ਵੀ ਲੋਕਾਂ ਦੇ ਨਾਲ ਤਿਆਰ ਹੀ ਨੇ। ਸੋ ਐਤਕੀ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਕਫ ਸਿਰਪ, ਕਿਸੇ ਤਰ੍ਹਾਂ ਦੀ ਕੋਈ ਦਵਾਈ ਨਹੀਂ ਲੈਣ ਦੇਵਾਂਗੇ। ਸੋ ਕਿਉਂਕਿ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਇਹ ਤੁਹਾਨੂੰ ਪਹਿਲੇ 3 ਦਿਨਾਂ ਦੇ ਵਿੱਚ ਹੀ ਰਿਕਵਰੀ ਕਰੇਗਾ, ਪਹਿਲੇ 3 ਦਿਨਾਂ 'ਚ ਹੀ।
ਕਿਆ ਬਾਤ ਹੈ। ਸੋ ਤੁਸੀਂ ਦੇਖੋ, ਇਹ ਗੁੜ ਹੈਗਾ, ਜਿਹਨੂੰ ਪਾਣੀ ਦੇ ਵਿੱਚ ਰੱਖ ਕੇ ਇਹਦਾ ਨੁਸਖਾ ਫਾਰਮੂਲਾ, ਇਹਦਾ ਟੋਟਕਾ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਡਾਕਟਰ ਸਾਹਿਬਾਨ ਵੱਲੋਂ। ਅਸੀਂ ਨਾਗੀ ਸਾਹਿਬ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਨਾਗੀ ਸਾਹਿਬ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਸਮਝਾਓ ਕਿ ਇਸ ਵੇਲੇ ਜਿਵੇਂ ਹੀ ਮੌਸਮ ਬਦਲਦਾ ਹੈ ਤਾਂ ਸਾਡੇ ਸਰੀਰ ਦੇ ਹਾਲਾਤ ਖਾਸ ਕਰਕੇ ਖਾਂਸੀ ਵੱਲ ਤੇ ਖੰਘ ਵੱਲ ਕਿਉਂ ਹੋ ਜਾਂਦੇ ਨੇ?
ਪਹਿਲਾਂ ਤਾਂ ਫਾਰੂਕੀ ਸਾਹਿਬ, ਮੈਂ ਇੱਕ ਚੀਜ਼ ਕਲੀਅਰ ਕਰ ਦਵਾਂ ਸਾਰੇ ਪਿਆਰ ਭਰੇ ਸਰੋਤਿਆਂ ਦਾ ਜਿਹੜੇ ਸਾਨੂੰ ਸੁਣ ਰਹੇ ਆ ਕਿ ਜਿਹੜੀ ਖਾਂਸੀ ਖੰਘ ਇਹ ਕੋਈ ਵੀ ਰੋਗ ਨਹੀਂ ਆ।
ਕੀ ਕਹਿ ਰਹੇ ਹੋ?
ਇਹ ਖਾਂਸੀ ਤੇ ਖੰਘ ਇਹ ਕੋਈ ਵੀ ਰੋਗ ਨਹੀਂ ਹੈ।
ਰੋਗ ਨਹੀਂ ਹੈ?
ਬਿਲਕੁਲ ਨਹੀਂ ਰੋਗ।
ਫਿਰ ਖਾਂਸੀ ਕੀ ਹੁੰਦੀ ਹੈ ਜੇ ਰੋਗ ਨਹੀਂ ਹੈ?
ਨਹੀਂ ਸਰ, ਇਹ ਰੋਗ ਨਹੀਂ ਆ। ਇਹ ਇੱਕ ਸਾਡੀ ਬਾਡੀ ਦੇ ਵਿੱਚ ਆਉਣ ਵਾਲੇ ਰੋਗ ਦੀ, ਜਿਵੇਂ ਕਹਿ ਦੋ ਕੋਈ ਚੀਜ਼ ਆ ਰਹੀ ਹੈ ਨਾ, ਉਹਦੇ ਬਾਰੇ ਇੱਕ ਸਿਗਨਲ ਦਿੰਦੀ ਹੈ, ਉਹਦੇ ਬਾਰੇ ਇੱਕ ਇੰਡੀਕੇਸ਼ਨ ਦਿੰਦੀ ਆ ਕਿ ਤੁਸੀਂ ਉਹ ਚੀਜ਼ ਨੂੰ ਰਿਕਵਰ ਕਰ ਲਓ।
ਅੱਛਾ, ਮਤਲਬ ਖਾਂਸੀ ਆਪਣੇ ਆਪ 'ਚ ਕੋਈ ਰੋਗ ਨਹੀਂ ਹੈ?
ਆਪਣੇ ਆਪ 'ਚ ਕੋਈ ਰੋਗ ਨਹੀਂ ਹੈ।
ਨਾ ਕੋਈ ਬਿਮਾਰੀ ਹੈ।
ਬਿਲਕੁਲ ਨਹੀਂ, ਕੋਈ ਬਿਮਾਰੀ ਨਹੀਂ ਹੈ। ਪਰ ਅੱਜ ਅਸੀਂ, ਹਾਂ, ਇਹਨੂੰ ਲੈ ਕੇ ਜਿਹੜੀਆਂ ਅਸੀਂ ਦਵਾਈਆਂ ਖਾਂਦੇ ਆ, ਇਹਨੂੰ ਲੈ ਕੇ ਅਲੱਗ-ਅਲੱਗ ਜਿਹੜੇ ਐਕਸਪੈਰੀਮੈਂਟ ਕਰਦੇ ਆ, ਉਹਦੇ ਨਾਲ ਜ਼ਰੂਰ ਸਮੱਸਿਆ ਪੈਦਾ ਹੋ ਜਾਂਦੀ ਹੈ ਸਰੀਰ ਦੇ ਉੱਪਰ, ਕਿਉਂਕਿ ਸਾਨੂੰ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਇਹ ਤਾਂ ਇੱਕ ਇੰਡੀਕੇਸ਼ਨ ਸੀ ਕਿ ਇਹ ਆ ਰਹੀ ਹੈ ਤੇ ਅੰਦਰਲੇ ਜਿਹੜਾ ਸਿਸਟਮ ਨੂੰ ਸਹੀ ਕਰ ਲਓ। ਤੇ ਅੱਜ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਆ, ਉਹ ਇਸ ਸਾਰੇ ਜਿਹੜਾ ਜਿਨ੍ਹਾਂ ਨੇ ਇਹਨੂੰ ਰੋਗ ਮੰਨਿਆ ਹੋਇਆ ਹੈ, ਪਰ ਇਹ ਰੋਗ ਨਹੀਂ ਆ। ਜਿਨ੍ਹਾਂ ਨੂੰ ਇਹ ਸਮੱਸਿਆ ਕ੍ਰੋਨਿਕਲ, ਮੰਨ ਲਓ ਕਈ ਵਾਰੀ ਕੀ ਹੁੰਦਾ ਹੈ ਕਿ ਇਹਨੂੰ ਲਗਾਤਾਰ ਇਹ ਖਾਂਸੀ ਆ ਰਹੀ, ਅਲੱਗ-ਅਲੱਗ ਐਕਸਪੈਰੀਮੈਂਟ ਹੋ ਰਿਹਾ।
ਨਹੀਂ, ਬਹੁਤ ਵਾਰ ਤਾਂ ਹੁੰਦਾ ਜੀ, ਖਾਂਸੀ ਕਰਦੇ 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 ਖੂਨ ਆਉਣ ਲੱਗ ਜਾਂਦਾ ਹੈ ਜੀ, ਨਾਗੀ ਸਾਹਿਬ।
ਉਹ ਸਰ, ਜਦੋਂ ਅਸੀਂ ਕਿਸੇ ਲਗਾਤਾਰ ਇਹਨੂੰ ਅਸੀਂ ਕਰਦੇ ਰਵਾਂਗੇ, ਅਲੱਗ-ਅਲੱਗ ਐਕਸਪੈਰੀਮੈਂਟ ਹੋਊਗਾ, ਪਰ ਮੇਨ ਅਸੀਂ ਜੜ ਨੂੰ ਨਹੀਂ ਸਮਝਿਆ, ਅਸੀਂ ਇਸੇ ਚੀਜ਼ ਦਾ ਇਲਾਜ ਕਰਾਉਂਦੇ ਰਹੇ। ਹੁਣ ਲਗਾਤਾਰ ਜਦੋਂ ਅਸੀਂ ਜ਼ੋਰ ਲਾ ਕੇ ਖੰਘਾਂਗੇ, ਜੋ ਖੰਘਦੇ ਆ ਤੇ ਇੱਥੋਂ ਸਾਡੇ ਨਾੜਾਂ 'ਚ ਖਿਚਾਵ, ਰੈਸਪੀਰੇਟਰੀ ਸਿਸਟਮ ਦੇ ਵਿੱਚ ਖਿਚਾਵ, ਉਹ ਜ਼ੋਰ ਲੱਗਦਾ। ਜਦੋਂ ਜ਼ੋਰ ਲੱਗਦਾ, ਫਿਰ ਅੰਦਰੋਂ ਜਿਹੜੇ ਸਾਡੀ ਜਿਹਨੂੰ ਕਹਿ ਦਿੰਦੇ ਸਾਹ ਨਲੀ ਆ, ਜਿਹਦੇ ਵਿੱਚ ਉਹਨਾਂ ਫਿਰ ਉਹ ਕੀ ਹੁੰਦਾ, ਉਹਨਾਂ 'ਚ ਕਈਆਂ 'ਚ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ। ਉਹ ਜਦ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ, ਫਿਰ ਆਹ ਚੀਜ਼ਾਂ 'ਚ ਸੋਜ ਆਣੀ ਸ਼ੁਰੂ ਹੋ ਜਾਂਦੀ, ਗਲੇ ਦੇ ਵਿੱਚ, ਖਾਣ 'ਚ ਪ੍ਰੋਬਲਮ ਆ ਜਾਂਦੀ ਹੈ। ਪਰ ਅੱਜ ਆਪਾਂ ਹੁਣ ਸਰਦੀਆਂ ਦੀ ਸ਼ੁਰੂਆਤ ਹੋ ਰਹੀ ਹੈ। ਸਰਦੀਆਂ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਕਫ ਸਿਰਪ ਹੋਰ ਅਲੱਗ-ਅਲੱਗ ਚੀਜ਼ਾਂ ਘਰ ਦੇ ਵਿੱਚ ਹੋਣੀਆਂ। ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਇਹ ਜਿਹੜਾ ਨੁਸਖਾ ਆਪਾਂ ਲੈ ਕੇ ਆਏ ਆ, ਜਿਹਨੂੰ ਇਹ ਕ੍ਰੋਨਿਕਲ ਪ੍ਰੋਬਲਮ ਹੈ ਆ, ਉਹਨੇ ਤਾਂ ਲੈਣਾ ਹੀ ਲੈਣਾ, ਜਿਹਨੂੰ ਨਹੀਂ ਵੀ ਪ੍ਰੋਬਲਮ ਹੈਗੀ, ਉਹਨੇ ਵੀ ਲੈਣਾ। ਅੱਛਾ। ਹਾਂਜੀ, ਹਾਂਜੀ।
ਉਹਨੂੰ ਕੀ ਫਾਇਦੇ ਹੋਣਗੇ?
ਸਰ, ਬਿਲਕੁਲ, ਉਹਦਾ ਪਹਿਲਾ ਫਾਇਦਾ ਇਹ ਹੋਊਗਾ, ਕਿਉਂਕਿ ਸਰਦੀ ਦੇ ਵਿੱਚ ਹੁਣ ਧੁੰਦਾਂ ਸ਼ੁਰੂ ਹੋ ਗਈਆਂ, ਹਜੇ ਸ਼ੁਰੂਆਤ ਆ, ਧੁੰਦ ਪੈਣੀ ਸ਼ੁਰੂ ਹੋ ਗਈ।
ਬਚਾਅ ਰਹੂਗਾ?
ਜਦੋਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ ਤੇ ਮੌਸਮ 'ਚ ਬਦਲਾਵ, ਫਿਰ ਸਾਡੇ ਕਮਰੇ ਬੰਦ ਹੁੰਦੇ ਆ, ਉਹ ਬਾਡੀ ਦੇ ਵਿੱਚ ਜਿਹੜਾ ਆਕਸੀਜਨ ਦਾ ਲੈਵਲ ਆ, ਉਹ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਧੁੰਦਾਂ ਕਰਕੇ ਆਕਸੀਜਨ ਘਟਦੀ ਤੇ ਉਹਦੇ ਕਰਕੇ ਜਿਹੜਾ ਸਾਡਾ ਰੈਸਪੀਰੇਟਰੀ ਸਿਸਟਮ ਆ, ਸਾਡੇ ਜਿਹੜੇ ਲੰਗਸ ਆ, ਫੇਫੜੇ ਆ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਨ੍ਹਾਂ ਨੂੰ ਕਿਸੇ ਨੂੰ ਦਮੇ ਦੀ ਪ੍ਰੋਬਲਮ ਦੀ ਵਧਣੀ ਸ਼ੁਰੂ ਹੋ ਜਾਂਦੀ ਹੈ, ਠੀਕ ਆ, ਉਹਨੂੰ ਸਾਹ, ਜਿਹਨੂੰ ਸਾਹ ਚੜ੍ਹਦਾ ਹੋ ਸਾਹ। ਪਰ ਜਦੋਂ ਇਹ ਲੈਣਾ ਸ਼ੁਰੂ ਕਰਨਗੇ, ਉਹਨਾਂ ਦੇ ਜਿਹੜੇ ਲੰਗਸ ਉਹ ਪ੍ਰੋਪਰ ਵਰਕ ਕਰਦੇ ਰਹਿਣਗੇ। ਉਹਨਾਂ ਦੇ ਅੰਦਰ ਜਿਹੜਾ ਆਕਸੀਜਨ ਦਾ ਫਲੋ ਆ, ਉਹ ਪ੍ਰੋਪਰ ਵਰਕ ਕਰੇਗਾ, ਬਲੱਡ ਦਾ ਪ੍ਰੋਪਰ ਵਰਕ ਕਰੇਗਾ ਔਰ ਉਹ ਆਪਣੇ ਅੰਦਰੋਂ ਕਾਰਬਨ ਕੱਢਣ 'ਚ ਪ੍ਰੋਪਰ ਹੈਲਪ ਕਰਨਗੇ। ਠੀਕ ਹੈ ਨਾ?
ਅੱਛਾ, ਡਾਕਟਰ ਸਾਹਿਬ, ਜਿਹੜੀ ਖਾਂਸੀ ਹੈਗੀ ਹੈ, ਬਹੁਤ ਤਰ੍ਹਾਂ ਦੀ ਖਾਂਸੀ ਹੈ। ਇੱਕ ਵਾਰ ਖਾਂਸਣਾ ਬੰਦਾ ਸ਼ੁਰੂ ਕਰਦਾ, ਬਹੁਤ ਵਾਰ ਹੁੰਦਾ ਹੈ ਲਗਾਤਾਰ, ਜਿਹਨੂੰ ਪੰਜਾਬ 'ਚ ਕੁੱਤਾ ਖੰਘ ਵੀ ਕਹਿੰਦੇ ਨੇ ਜਾਂ ਕੁੱਤਾ ਖਾਂਸੀ ਵੀ ਕਹਿੰਦੇ ਨੇ, ਜਾਂ ਇੱਕ ਬਲਗਮ ਵਾਲੀ ਖੰਘ ਹੁੰਦੀ ਹੈ, ਇੱਕ ਸੁੱਕੀ ਖੰਘ ਹੁੰਦੀ ਹੈ। ਸੁੱਕੀ ਖੰਘ ਬੜਾ ਪਰੇਸ਼ਾਨ ਕਰਦੀ ਜੀ ਸ਼ੁਰੂਆਤ ਦੇ ਵਿੱਚ, ਉਹਦੇ ਤੇ ਕੰਮ ਕਰੇਗੀ ਇਹ ਚੀਜ਼?
ਬਿਲਕੁਲ ਕਰੇਗੀ ਜੀ। ਦੇਖੋ, ਦੋ ਤਰ੍ਹਾਂ ਦੀ, ਇੱਕ ਤਾਂ ਖਾਂਸੀ ਆ ਗਈ ਰੇਸ਼ੀਅਲ, ਜਦੋਂ ਆਪਾਂ ਖੰਘਦੇ ਉਹਦੇ ਨਾਲ ਨਾ ਅੰਦਰੋਂ ਕਾਫੀ ਬਲਗਮ ਆਉਂਦੀ। ਉਹ ਬਲਗਮ ਕੀ ਸੀ? ਉਹ ਅੰਦਰ ਸਾਡੇ ਉਹ ਲੰਗਸ ਦੇ ਵਿੱਚ ਜਿਹੜੇ ਚੀਜ਼ਾਂ ਇਕੱਠੀਆਂ ਹੋਈਆਂ ਤੇ ਫਿਰ ਉਹ ਬਾਹਰ ਆਉਣੀਆਂ ਸ਼ੁਰੂ ਹੁੰਦੀਆਂ ਖਾਂਸੀ ਦੇ ਨਾਲ। ਫਿਰ ਉਹ ਜ਼ਿਆਦਾ ਜਦੋਂ ਜੰਮ ਜਾਂਦੀਆਂ, ਜ਼ਿਆਦਾ ਅੰਦਰ ਜੰਮ ਜਾਂਦੀਆਂ, ਫਿਰ ਉਹ ਖਾਂਸੀ ਤੋਂ ਬਾਅਦ ਕਈ ਭਿਆਨਕ ਰੂਪ ਧਾਰਨ ਕਰ ਲੈਂਦੀਆਂ। ਠੀਕ ਹੈ। ਦੇਖੋ, ਮੈਂ ਫਿਰ ਕਹਿੰਦਾ, ਖਾਂਸੀ ਕੋਈ ਰੋਗ ਨਹੀਂ ਹੈ, ਖਾਂਸੀ ਕੋਈ ਰੋਗ ਨਹੀਂ ਆ, ਪਰ ਇਹਨੂੰ ਰੋਗ ਬਣਾ ਦਿੱਤਾ ਜਾਂਦਾ ਹੈ। ਪਰ ਜੇ ਆਪਾਂ ਇਸ ਨੁਸਖੇ ਦੇ ਨਾਲ ਕਰਦੇ ਆ, ਵਰਤੋਂ ਕਰਦੇ ਆ, ਤਾਂ ਇਹ ਹਰੇਕ ਤਰ੍ਹਾਂ ਦੀ, ਚਾਹੇ ਉਹ ਸੁੱਕੀ ਖੰਘ ਆ, ਚਾਹੇ ਉਹ ਰੇਸ਼ੇ ਵਾਲੀ ਬਲਗਮ ਵਾਲੀ ਖੰਘ ਆ, ਉਹ ਸਾਰੀਆਂ ਨੂੰ ਰਿਲੀਫ ਕਰੇਗਾ, ਸਾਰਿਆਂ ਨੂੰ ਅੰਦਰੋਂ ਠੀਕ ਕਰਨ ਲਈ ਹੈਲਪ ਕਰੇਗੀ।
ਇਹ ਜਿਹੜੇ ਲੋਕ ਕਫ ਸਿਰਪ ਲੈਂਦੇ ਨੇ, ਉਹਨਾਂ ਤੋਂ ਖਹਿੜਾ ਛੁੱਟ ਜਾਏਗਾ? ਕੋਈ ਗਰਮ ਪਾਣੀ ਪੀ ਜਾਂਦਾ, ਗਰਮ ਪਾਣੀ ਪੀ ਪੀ ਕੇ ਜੇ ਆਪਣਾ ਗਲਾ ਫੂਕ ਲੈਂਦੇ ਨੇ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਕਹਿੰਦਾ, ਜਿਵੇਂ ਆਪਣੇ ਇਹ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਰਤਾਂਗੇ, ਇਹਨੇ ਜਿੰਨੀਆਂ ਵੀ ਚੀਜ਼ਾਂ ਇਹ ਨੈਚੁਰਲ ਆ, ਇਹ ਸਾਡੇ ਸਰੀਰ ਦਾ ਹਿੱਸਾ ਹੀ ਹੈ। ਔਰ ਦੇਖੋ, ਇੱਕ ਚੀਜ਼ ਹੋਰ ਮੈਂ ਦੱਸਦਾ ਫਰੂਕੀ ਸਾਹਿਬ, ਇਹ ਕੋਈ ਅਜੇ ਨਵੀਆਂ ਥੋੜਾ ਹੈ, ਇਹ ਪੁਰਾਣੀਆਂ। ਜਿਵੇਂ ਤੁਸੀਂ ਦਿਖਾਇਆ ਗੁੜ ਆ, ਗੁੜ ਸਾਡੇ ਬਜ਼ੁਰਗਾਂ ਦੀ ਜੇਬ 'ਚ ਹੁੰਦਾ ਸੀ। ਰੋਟੀ ਤੋਂ ਬਾਅਦ ਗੁੜ ਖਾਣਾ, ਸ਼ੱਕਰ ਦੇ ਨਾਲ ਰੋਟੀ ਖਾਣੀ, ਉਹ ਇਹ ਚੀਜ਼ਾਂ ਕਿਸੇ ਨੇ ਆਪਦੀ ਰੂੰ ਪਜਾ ਕੇ ਆਇਆ, ਉਹਨੇ ਆ ਕੇ ਉੱਤੋਂ ਗੁੜ ਖਾ ਲੈਣਾ। ਕਿਸੇ ਨੇ ਘੱਟੇ ਮਿੱਟੀ ਵਾਲਾ ਕੰਮ ਕੀਤਾ, ਉਹਨੇ ਗੁੜ ਖਾ ਲੈਣਾ। ਉਹ ਗੁੜ ਕੀ ਕਰਦਾ ਸੀ? ਸਾਡੀਆਂ ਇਹਨਾਂ ਚੀਜ਼ਾਂ ਨੂੰ, ਸਾਡੇ ਲੰਗ ਨੂੰ, ਰੈਸਪੀਰੇਟਰੀ ਸਿਸਟਮ ਨੂੰ ਕਲੀਨ ਕਰ ਦਿੰਦਾ ਸੀ। ਪਰ ਅੱਜ ਅਸੀਂ ਕੀ ਖਾਂਦੇ ਆ? ਰੋਟੀ ਖਾਧੀ, ਸੌਂਫ ਤੇ ਖੰਡ ਰਲਾ ਲਈ, ਫੱਕਾ ਮਾਰ ਲਿਆ। ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਆ ਗਏ ਆ। ਇਸੇ ਲਈ ਆਪਾਂ ਇਹ ਦੁਬਾਰਾ ਲੈ ਕੇ ਆਏ ਆ। ਉਹੀ ਚੀਜ਼ ਆ ਜਿਹੜੀ ਸਾਡੀ ਪਹਿਲੋਂ ਘਰ ਦੇ ਵਿੱਚ ਵਰਤੀ ਜਾਂਦੀ ਸੀ, ਅੱਜ ਉਹੀ ਲੈ ਕੇ ਆਏ ਆ, ਜਿਹਦੇ ਨਾਲ ਇੱਕ ਕੱਲੀ ਖਾਂਸੀ ਨਹੀਂ ਸਰ, ਅਨੇਕਾਂ ਰੋਗ ਆਪਾਂ ਇਹਦੇ ਨਾਲ ਠੀਕ ਕਰ ਸਕਦੇ ਆ।
ਠੀਕ ਹੈ, ਠੀਕ ਹੈ। ਅੱਛਾ, ਤੇ ਕਰਨ ਸਾਹਿਬ, ਤੁਸੀਂ ਇੱਥੇ ਕਾਲੀ ਮਿਰਚ ਦਾ ਪਾਊਡਰ ਰੱਖਿਆ ਹੈ, ਅਜਵਾਇਨ ਰੱਖਿਆ ਹੈ, ਤੇ ਇਹ ਕੀ ਚੀਜ਼ ਹੈਗੀ ਜੀ?
ਬਿਲਕੁਲ ਜੀ, ਬਿਲਕੁਲ ਦੱਸਾਂਗੇ। ਜਿਵੇਂ ਕਿ ਲਾਸਟ ਆਪਾਂ ਗੱਲ ਕੀਤੀ ਸੀ ਵੀ ਇਹੀ ਇੱਕ ਇਹੋ ਜਿਹੀ ਚੀਜ਼ ਵਾ ਜਿਹਨੇ ਸਾਰੇ ਨੁਸਖੇ ਦੇ ਵਿੱਚ ਜਾਨ ਪਾਉਣੀ ਆ। ਔਰ ਇਹ ਦੇਖੋ, ਇਹ ਚੀਜ਼ ਬਹੁਤ ਜ਼ਿਆਦਾ ਨੋਰਮਲ ਆ, ਲੋਕਾਂ ਨੇ ਘਰਾਂ 'ਚ ਆਮ ਪਈ ਹੋਏਗੀ, ਮਿਲ ਜਾਏਗੀ। ਜਦੋਂ ਮੈਂ ਦੱਸਾਂਗਾ ਨਾ ਇਸ ਚੀਜ਼ ਬਾਰੇ, ਇਹ ਆਮ ਪਈ ਹੋਏਗੀ ਲੋਕਾਂ ਦੇ ਘਰਾਂ 'ਚ। ਪਰ ਗੱਲ ਜੇ ਕਰੀਏ ਵੈਲਿਊ ਦੀ, ਵੈਲਿਊ ਨਹੀਂ ਪਤਾ। ਹੁਣ ਆਹ ਜਿੰਨੀਆਂ ਵੀ ਚੀਜ਼ਾਂ ਨਾਗੀ ਸਾਹਿਬ ਨੇ ਦੱਸਿਆ ਵੀ ਇਹ ਆਮ ਆਪਣੇ ਘਰਾਂ 'ਚ ਵਾ, ਪਰ ਜੇ ਮੈਂ ਗੱਲ ਕਰਾਂ ਵੈਲਿਊ ਦੀ, ਤੇ ਵੈਲਿਊ ਕਿਸੇ ਨੂੰ ਨਹੀਂ ਪਤਾ। ਔਰ ਜੇ ਮੈਂ ਗੱਲ ਕਰਾਂ ਨਾ ਫਰੂਕੀ ਸਾਹਿਬ, ਅੱਜ ਤੋਂ 50 ਸਾਲ, 60 ਸਾਲ ਪਹਿਲਾਂ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਸੀ ਤਾਂ ਉਹ ਡਾਕਟਰ ਦਾ ਕੁੰਡਾ ਨਹੀਂ ਖੜਕਾਉਂਦਾ ਸੀ, ਉਹ ਆਪਦੀ ਰਸੋਈ ਦਾ ਗੇਟ ਖੋਲ੍ਹਦਾ ਸੀ, ਚੀਜ਼ਾਂ ਚੱਕਦਾ ਸੀਗਾ ਤੇ ਤੰਦਰੁਸਤ ਹੋ ਜਾਂਦਾ ਸੀਗਾ। ਪਰ ਅੱਜ ਅਗਰ ਆਪਾਂ ਨੂੰ ਕੋਈ ਦਿੱਕਤ ਆਂਦੀ ਆ, ਰਸੋਈ ਵੱਲ ਨਹੀਂ ਕੋਈ ਝਾਕਦਾ, ਇਹ ਵੇਖਦਾ ਵੀ ਡਾਕਟਰ ਮੇਰੇ ਨੇੜੇ ਤੇੜੇ ਕਿਹੜਾ ਵਾ, ਮੈਂ ਫੋਨ ਕਰਾਂ ਤੇ ਉਹਦੇ ਕੋਲ ਜਾਵਾਂ। ਅੱਜ ਇਹ ਸਮੱਸਿਆ ਆ ਰਹੀ। ਔਰ ਸਾਡਾ ਮਕਸਦ ਕੀ ਆ? ਸਾਡਾ ਮਕਸਦ ਇਹ ਨਹੀਂਗਾ ਕਿ ਤੁਸੀਂ ਸਾਡੇ ਕੋਲੇ ਆਓ। ਅਸੀਂ ਕਹਿੰਦੇ ਨਹੀਂ ਸਾਡੇ ਕੋਲੇ ਆਓ, ਅਸੀਂ ਕਹਿੰਦੇ ਆ ਆਪਦੀ ਰਸੋਈ ਵੱਲ ਜਾਓ। ਔਰ ਜਦੋਂ ਤੁਸੀਂ ਆਪਦੇ ਘਰ ਵੱਲ ਜਾਓਗੇ, ਕਿਉਂਕਿ ਦੇਖੋ ਫਰੂਕੀ ਸਾਹਿਬ, ਪਰਮਾਤਮਾ ਦਾ ਨਿਯਮ ਆ, ਸਰੀਰ ਕਿਸੇ ਡਾਕਟਰ ਨੇ ਨਹੀਂ ਬਣਾਇਆ ਹੈਗਾ, ਸਰੀਰ ਨੂੰ ਪਰਮਾਤਮਾ ਨੇ ਖੁਦ ਤਿਆਰ ਕੀਤਾ ਔਰ ਕੁਦਰਤੀ ਤਰੀਕੇ ਨਾਲ ਤਿਆਰ ਕੀਤਾ ਵਾ। ਔਰ ਆਹ ਜਿਹੜੀਆਂ ਚੀਜ਼ਾਂ ਅੱਜ ਅਸੀਂ ਲੈ ਕੇ ਆਏ ਆ, ਇਹ ਨਾ ਤਾਂ ਮੈਡੀਕਲ ਵਾ ਔਰ ਨਾ ਹੀ ਇਹਨੂੰ ਕਿਸੇ ਨੇ ਤਿਆਰ ਕੀਤਾ, ਇਹ ਕੁਦਰਤ ਵੱਲੋਂ ਵਾ। ਇਹ ਕੁਦਰਤੀ ਬਣਾਵਟ ਹੈ, ਇਹ ਕੁਦਰਤੀ ਚੀਜ਼ਾਂ ਵਾ ਸਾਰੀਆਂ। ਔਰ ਅਗਰ ਤੁਸੀਂ ਠੀਕ ਹੋਣਾ ਵਾ ਤਾਂ ਕੁਦਰਤ ਨਾਲ ਜੁੜ ਜਾਓ, ਡਾਕਟਰ ਨਾਲ ਨਾ ਜੁੜੋ, ਕੁਦਰਤ ਨਾਲ ਜੁੜੋ। ਅਸੀਂ ਇਹ ਚੀਜ਼ ਕਹਿੰਦੇ ਆ।
ਜੀ ਜੀ। ਅੱਛਾ, ਇਸ ਨੁਸਖੇ ਦੇ ਵਿੱਚ ਇਹ ਕਾਲੀ ਮਿਰਚ ਹੈਗੀ ਹੈ, ਇਹ ਕੀ ਕੰਮ ਕਰੂਗੀ ਕਾਲੀ ਮਿਰਚ ਦਾ ਪਾਊਡਰ?
ਬਿਲਕੁਲ ਜੀ, ਦੇਖੋ, ਜਿਵੇਂ ਨਾਗੀ ਸਾਹਿਬ ਨੇ ਦੱਸਿਆ ਵੀ ਬਲਗਮ, ਖਾਂਸੀ, ਔਰ ਜਿੰਨੀ ਵੀ ਬਲਗਮ ਅੱਜ ਸਰੀਰ ਵਿੱਚ ਜੁੜ ਰਹੀ ਆ, ਇਹ ਕਾਲੀ ਮਿਰਚ ਜਿਹੜਾ ਪਾਊਡਰ ਆਪਾਂ ਬਣਾਇਆ ਵਾ, ਇਹ ਉਹ ਬਲਗਮ ਨੂੰ ਖੋਰ ਕੇ ਸਰੀਰ ਦੇ ਵਿੱਚੋਂ ਬਾਹਰ ਕੱਢੇਗੀ।
ਔਰ ਪ੍ਰੋਪਰਲੀ ਜਿੰਨੀ ਵੀ ਬਲਗਮ ਆਪਣੇ ਜਿਸ ਵੀ ਏਰੀਆ 'ਚ ਜੁੜੀ ਤੁਹਾਡੀ ਬਲਗਮ, ਇਹ ਉਹਨੂੰ ਖੋਰ ਕੇ ਉਹਦੇ ਚੋਂ ਬਾਹਰ ਕੱਢੇਗੀ। ਇਹ ਕਾਲੀ ਮਿਰਚ ਦਾ ਇੰਨਾ ਫਾਇਦਾ। ਔਰ ਇਹ ਕਾਲੀ ਮਿਰਚ ਦੀ ਜੇ ਮੈਂ ਗੱਲ ਕਰਾਂ ਤੇ ਹਰ ਇੱਕ ਦੇ ਘਰ 'ਚ ਆਮ ਪਈ ਆ, ਪਰ ਜਿਹਦੀ ਔਰ ਜਿੰਨੀ ਵੈ ਵਾ ਸਰੀਰ 'ਚ, ਇਹ ਉਸ ਵੈ ਨੂੰ ਵੀ ਕੰਟਰੋਲ ਕਰਦੀ ਆ। ਇਹਦਾ ਬੜਾ ਵਧੀਆ ਪ੍ਰਭਾਵ ਆ ਸਰੀਰ ਦੇ ਉੱਪਰ।
ਜੀ ਜੀ ਤੇ ਫਿਰ ਇਹ ਅਜਵਾਇਨ ਦਾ ਕੀ ਕੰਮ ਹੈ ਨਾਗੀ ਸਾਹਿਬ? ਤੁਸੀਂ ਅਜਵਾਇਨ ਦਾ ਕੰਮ ਸਮਝਾਓਗੇ ਸਾਨੂੰ? ਅਜਵਾਇਨ ਵੀ ਰੱਖੀ ਹੈ।
ਬਿਲਕੁਲ ਜੀ ਬਿਲਕੁਲ। ਅਜਵੈਨ ਜੇ ਤੁਹਾਨੂੰ ਫਰੂਕੀ ਸਾਹਿਬ ਯਾਦ ਹੋਵੇ, ਜੇ ਘਰ ਦੇ ਵਿੱਚ ਕਿਸੇ ਨੂੰ ਪੇਟ ਦਰਦ ਹੁੰਦਾ ਸੀ ਨਾ, ਉਹ ਪਤਾ ਕੀ ਕਹਿੰਦੇ ਸੀ?
ਜੀ ਜੀ
ਕਹਿੰਦੇ ਅਜਵੈਨ ਦਾ ਫੱਕਾ ਮਾਰ ਲਾ, ਪੇਟ ਦਰਦ ਠੀਕ ਹੋ ਜਾਏਗਾ। ਇਹ ਸਾਡੇ ਇਸ ਸਿਸਟਮ ਨੂੰ ਸਾਫ਼ ਕਰਨ ਦੇ ਵਿੱਚ ਹੈਲਪ ਕਰਦੀ ਹੈ। ਇਹਦੀ ਜਿਹੜੀ ਪ੍ਰਾਪਰਟੀ ਹੈ ਆਪਣੇ ਆਪ 'ਚ ਹੀ ਬਹੁਤ ਬੇਅੰਤ ਆ। ਜੇ ਅੱਜ ਇਹਨੂੰ ਅਸੀਂ ਅਜਵੈਨ ਰੋਟੀ 'ਚ ਪਾ ਕੇ ਵੀ ਖਾਧੀ ਜਾ ਸਕਦੀ ਹੈ। ਅਜਵੈਨ ਨੂੰ ਵੈਸੇ ਤੁਸੀਂ ਘਰ ਦੇ ਵਿੱਚ ਜੇ ਨਮਕ 'ਚ ਮਿਕਸ ਕਰਕੇ ਫੱਕਾ ਮਾਰ ਕੇ ਸਵੇਰੇ ਥੋੜੀ ਜਿਹੀ ਲੈਣੀ ਸ਼ੁਰੂ ਕਰ ਦਿਓ ਤੇ ਤੁਹਾਨੂੰ ਬੜਾ ਅੱਛਾ ਰਿਜ਼ਲਟ ਦਿੰਦੀ ਹੈ, ਕਿਉਂਕਿ ਇਹਦੀ ਪ੍ਰਾਪਰਟੀ ਆਪਣੇ ਆਪ 'ਚ ਹੀ ਇੱਕ ਬਹੁਤ ਵਧੀਆ ਮੈਡੀਕੇਟਡ ਆ।
ਕੀ ਬਾਤ ਹੈ। ਸੋ ਤੁਸੀਂ ਦੇਖੋ ਇੱਧਰ ਨਾਲ ਦੀ ਨਾਲ ਨੁਸਖਾ ਫਾਰਮੂਲਾ ਵੀ ਲਗਭਗ ਤਿਆਰ ਬਰ ਤਿਆਰ ਹੈਗਾ। ਕਰਨ ਸਾਹਿਬ ਨੇ ਜਿਹੜਾ ਥੋੜਾ ਜਿਹਾ ਪਾਣੀ ਪਾ ਕੇ ਉਸ ਤੋਂ ਬਾਅਦ ਗੁੜ ਉਹਦੇ ਵਿੱਚ ਜਿਹੜਾ ਪਿਘਾਲਣ ਦੀ ਕੋਸ਼ਿਸ਼ ਹੈਗੀ ਹੈ, ਗੁੜ ਉਹਨੂੰ ਮੈਲਟ ਕੀਤਾ ਹੋਇਆ ਗੁੜ ਨੂੰ। ਔਰ ਤਸਵੀਰਾਂ ਤੁਸੀਂ ਦੇਖੋ, ਇਹ ਨੁਸਖਾ ਫਾਰਮੂਲਾ, ਖੰਘ ਵਾਲਾ ਨੁਸਖਾ ਫਾਰਮੂਲਾ ਜਿਹੜਾ ਅੱਜ ਬਣ ਰਿਹਾ ਹੈ। ਅੱਛਾ, ਹਰੀ ਇਲਾਇਚੀ ਕੀ ਕਰੂ ਜੀ?
ਸਰ, ਹਰੀ ਇਲਾਚੀ ਦਾ ਬਹੁਤ ਹੀ ਵੱਡਾ ਯੋਗਦਾਨ ਆ ਸਾਡੇ ਸਰੀਰ ਵਿੱਚ। ਸਾਡੇ ਬਲੱਡ ਦੀ ਕੁਆਲਿਟੀ ਨੂੰ ਵਧਾਉਣ ਦੇ ਵਿੱਚ ਕੰਮ ਕਰੇਗੀ ਹਰੀ ਇਲਾਚੀ। ਹੋਰ ਮਤਲਬ ਇਹਦੀ ਅਜੇ ਪ੍ਰਾਪਰਟੀ ਦੀ ਮੈਂ ਗੱਲ ਕਰਦਾ, ਪ੍ਰਾਪਰਟੀ ਇਹਦੀ ਹਰੀ ਇਲਾਚੀ ਦੀ ਇੰਨੀ ਕੁ ਜ਼ਿਆਦਾ ਬੈਸਟ ਆ ਨਾ ਆਪਣੇ ਆਪ 'ਚ ਹੀ, ਜਿਵੇਂ ਜਿਵੇਂ ਇਹਨੂੰ ਵਰਤਾਂਗੇ ਇਹ ਸਾਡੇ ਇਸ ਨੁਸਖੇ ਦਾ ਸ਼ਿੰਗਾਰ ਬਣ ਜਾਏਗੀ। ਇਹਦੇ ਵਿੱਚ ਪਾਵਾਂਗੇ, ਇਹਦੇ ਨਾਲ ਇੱਕ ਫਰੈਗਨੈਂਸ ਵੀ ਅੱਛੀ ਆਏਗੀ, ਪਲੱਸ ਇਹਦਾ ਇਹ ਚੀਜ਼ ਨੂੰ ਖਾਣ ਨੂੰ ਵੀ ਜੀ ਕਰੇਗਾ।
ਇੱਥੇ ਤਾਂ ਅਸੀਂ ਇਸ ਤਰ੍ਹਾਂ ਹੋ ਗਏ ਕਰਨ ਸਾਹਿਬ ਕਿ ਜਿਵੇਂ ਅਸੀਂ ਕੁਲਾੜੀ ਤੇ ਬੈਠੇ ਹੁੰਦੇ ਹਾਂ, ਬੜੀ ਵਧੀਆ ਖੁਸ਼ਬੂ ਆਉਣ ਲੱਗ ਗਈ।
ਬਿਲਕੁਲ ਜੀ ਬਿਲਕੁਲ। ਦੇਖੋ, ਅੱਜ ਤੱਕ ਤੁਸੀਂ ਇਹ ਸੁਣਿਆ ਹੋਵੇਗਾ ਕਿ ਗੁੜ ਦੇ ਨਾਲ ਗੱਚਕ ਬਣਦੀ ਆ। ਅੱਜ ਅਸੀਂ ਗੁੜ ਦੇ ਨਾਲ ਸਰੀਰ ਦੇ ਰੈਸਪੀਰੇਟਰੀ ਸਿਸਟਮ ਨੂੰ ਤੰਦਰੁਸਤ ਕਰਨ ਵਾਲਾ ਨੁਸਖਾ ਬਣਾ ਰਹੇ ਹਾਂ। ਸੋ ਇਹ ਤੁਹਾਡੇ ਸਰੀਰ ਦੇ ਰੈਸਪੀਰੇਟਰੀ ਸਿਸਟਮ ਨੂੰ, ਔਰ ਮੈਂ ਇੱਕ ਗੱਲ ਹੋਰ ਦੱਸਦਾ ਫਰੂਕੀ ਸਾਹਿਬ, ਰੈਸਪੀਰੇਟਰੀ ਸਿਸਟਮ ਪਹਿਲੇ ਦਿਨ ਤੋਂ ਖਰਾਬ ਨਹੀਂ ਹੁੰਦਾ। ਖੰਘ ਜਦੋਂ ਆਂਦੀ ਆ, ਖੰਘ ਆਉਣ ਦਾ ਕਾਰਨ ਕੀ ਆ? ਖੰਘ ਆਉਣ ਦਾ ਤਰੀਕਾ, ਮਤਲਬ ਖੰਘ ਤੁਹਾਨੂੰ ਕੀ ਦੱਸਦੀ ਆ? ਜਦੋਂ ਸਰੀਰ ਵਿੱਚ ਕੋਈ ਦਿੱਕਤ ਆਉਣ ਵਾਲੀ ਹੁੰਦੀ ਆ, ਜਦੋਂ ਸਰੀਰ ਵਿੱਚ ਵੱਡੇ ਲੈਵਲ ਤੇ ਆਪਣਾ ਰੈਸਪੀਰੇਟਰੀ ਸਿਸਟਮ ਖਰਾਬ ਹੋਣ ਵਾਲਾ ਹੁੰਦਾ ਵਾ, ਵੱਡੇ ਲੈਵਲ ਤੇ ਆਪਾਂ ਨੂੰ ਅਸਥਮਾ ਹੋਣ ਵਾਲਾ ਹੁੰਦਾ ਵਾ। ਅਸਥਮਾ ਹੋਣ ਦਾ ਪਹਿਲਾ ਸਿਗਨਲ ਇਹ ਖਾਂਸੀ ਆ, ਜਿਹੜੀ ਤੁਹਾਨੂੰ ਇੰਡੀਕੇਟਰ ਦਿੰਦੀ ਆ ਕਿ ਮੈਂ ਅਸਥਮਾ ਆਪਦੇ ਆਪ ਨੂੰ ਆਵਾਜ਼ ਦਿੰਦਾ ਵਾ ਕਿ ਮੈਂ ਆਉਣ ਵਾਲਾ ਵਾਂ, ਜੇ ਰੋਕ ਸਕਦਾ ਤਾਂ ਰੋਕ ਲਾ। ਸੋ ਇਹ ਇੱਕ ਇੰਡੀਕੇਟਰ ਦਿੰਦੀ ਆ। ਸੋ ਆ ਦੇਖੋ ਹੁਣ ਆਪਾਂ
ਇਹ ਲਗਭਗ ਲਗਭਗ ਜਿਹੜਾ ਬਣ ਕੇ ਤਿਆਰ ਹੈ। ਅੱਛਾ, ਅਦਰਕ ਵੀ ਤੁਸੀਂ ਇੱਥੇ ਰੱਖਿਆ ਜੀ ਨਾਲ, ਅਦਰਕ ਦਾ ਕੀ ਕੰਮ ਹੈ ਨਾਗੀ ਸਾਹਿਬ?
ਅਦਰਕ ਦੇਖੋ ਜੀ, ਅਦਰਕ ਤਾਂ ਵੈਸੇ ਹਰੇਕ ਸਬਜ਼ੀ ਦਾ ਸ਼ਿੰਗਾਰ ਹੈ, ਵਰਤਿਆ ਜਾਂਦਾ ਹੈ, ਪਰ ਇਸ ਨੁਸਖੇ ਦੇ ਵਿੱਚ ਜਿਹੜਾ ਅਦਰਕ ਹੈ ਨਾ, ਉਹ ਸਾਡੇ ਫੇਫੜਿਆਂ ਦੀ ਸੂਜਨ ਨੂੰ ਘਟਾਉਣ ਦੇ ਵਿੱਚ ਕੰਮ ਕਰੇਗਾ ਔਰ ਸਾਡੀ ਬਲਗਮ ਨੂੰ ਬਾਹਰ ਕੱਢਣ ਦੇ ਵਿੱਚ ਕੰਮ ਕਰੇਗਾ, ਹੈਲਪ ਕਰੇਗਾ, ਕਿਉਂਕਿ ਅਦਰਕ ਜਿਹੜਾ ਹੈ ਨਾ, ਉਹ ਆਪਣੇ ਆਪ 'ਚ ਹੀ ਇੱਕ ਬਹੁਤ ਅੱਛੀ ਮੈਡੀਕੇਟਡ ਹਰਬ ਆਪਾਂ ਕਹਿ ਸਕਦੇ ਇਹਨੂੰ, ਇਹ ਲੈ ਸਕਦੇ ਆਪਾਂ।
ਜੀ ਜੀ ਜੀ।
ਸੋ ਤੁਸੀਂ ਦੇਖੋ, ਇੱਧਰ ਨੁਸਖਾ ਤਿਆਰ ਬਰ ਤਿਆਰ ਹੈਗਾ, ਬੜੀ ਜ਼ਬਰਦਸਤ ਇਹਦੇ 'ਚ ਫ੍ਰੈਗਨੈਂਸ ਵੀ ਹੈ ਜਿਹੜੀ ਨਾਲੋਂ ਨਾਲ ਆਉਣ ਲੱਗੀ ਹੈ। ਹੁਣ ਇਹਨੂੰ ਤੁਸੀਂ ਠੰਡਾ ਕਰਨਾ ਹੈ ਜੀ ਪਹਿਲਾਂ ਥੋੜਾ ਜਿਹਾ?
ਬਿਲਕੁਲ ਜੀ, ਬਸ ਇਹਦੇ ਵਿੱਚ ਆਪਾਂ ਹੁਣ ਸਮਾਨ ਐਡ ਕਰਾਂਗੇ, ਜਿਹੜੀਆਂ ਆਪਣੀਆਂ ਚੀਜ਼ਾਂ ਤੁਸੀਂ ਦਿਖਾਈਆਂ ਦਰਸ਼ਕਾਂ ਨੂੰ।
ਅੱਛਾ ਨਾਗੀ ਸਾਹਿਬ, ਜਿਹੜੀ ਇਹ ਚੀਜ਼ ਹੈਗੀ ਹੈ, ਜਿਸ ਤਰੀਕੇ ਨਾਲ ਤੁਸੀਂ ਹਰੀ ਇਲਾਇਚੀ ਜਿਹੜੀ ਸਾਬਤ ਇਸਤੇਮਾਲ ਕਰਨੀ ਹੈ, ਤੁਸੀਂ ਬੀ ਵੀ ਕੱਢ ਕੇ ਰੱਖੇ ਨੇ ਅਲੱਗ?
ਹਾਂਜੀ ਹਾਂਜੀ, ਬਿਲਕੁਲ ਜੀ। ਹਰੀ ਇਲਾਚੀ ਦੇ ਆਪਾਂ ਬੀਜ ਕੱਢ ਕੇ ਯੂਜ਼ ਕਰਾਂਗੇ। 4 ਤੋਂ 5 ਇਲਾਚੀਆਂ ਲੈ ਲੈਣੀਆਂ, ਇਹਦੇ ਆਪਾਂ ਬੀਜ ਕੱਢ ਲੈਣੇ ਆ। ਹੁਣ ਇਹਨੂੰ ਆਪਾਂ ਵਰਤਣ, ਇਹਦਾ ਫਾਇਦਾ ਕੀ ਸਾਡੇ ਸਰੀਰ ਨੂੰ? ਦੇਖੋ ਜੀ, ਇਹ ਹਰੀ ਇਲਾਚੀ ਸਾਡੇ ਜਿਹੜੇ ਥਰੋਟ ਆ, ਜਦੋਂ ਅਸੀਂ ਖਾਂਸੀ ਕਰਦੇ ਆ ਨਾ, ਇਹਦੇ 'ਚ ਕਈ ਵਾਰੀ ਇਨਫੈਕਸ਼ਨ ਆ ਜਾਂਦੀ। ਅੱਜ ਬੜਿਆਂ ਨੂੰ ਗਲੇ ਦੀ ਇਨਫੈਕਸ਼ਨ ਹੋ ਜਾਂਦੀ ਆ, ਅੰਦਰ ਜ਼ਖਮ ਬਣ ਜਾਂਦੇ ਆ, ਔਰ ਇਹ ਹਰੀ ਇਲਾਚੀ ਸਾਡੇ ਉਹ ਜ਼ਖਮਾਂ ਨੂੰ, ਸਾਡੀ ਉਹ ਇਨਫੈਕਸ਼ਨ ਨੂੰ ਠੀਕ ਕਰਨ ਦੇ ਵਿੱਚ ਕੰਮ ਕਰੇਗੀ, ਜਦੋਂ ਆਪਾਂ ਇਸ ਨੁਸਖੇ ਦੇ ਵਿੱਚ ਐਡ ਕਰ ਲਵਾਂਗੇ ਇਹ। ਹਾਂਜੀ।
ਅੱਛਾ, ਤੇ ਜਿਹੜਾ ਇਹ ਅਦਰਕ ਵਾਲਾ ਬੜਾ ਘੈਂਟ ਨੁਸਖਾ, ਅਦਰਕ ਵੀ ਕਿੰਨਾ ਕੁ ਇਸਤੇਮਾਲ ਕਰਨਾ ਸਾਨੂੰ ਦੱਸ ਦਿਓ, ਕਿ ਮੈਨੂੰ ਲੱਗਦਾ ਕਿ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ।
ਬਿਲਕੁਲ, ਆਪਾਂ ਸਭ ਤੋਂ ਪਹਿਲਾਂ ਗੁੜ ਲਿਆ 5 ਚਮਚ, 4 ਤੋਂ 5 ਚਮਚ ਆਪਾਂ ਲੈ ਲਿਆ। ਉਹਨੂੰ ਇੱਕ ਜਿਵੇਂ ਆਪਾਂ ਗੱਚਕ ਤਿਆਰ ਕਰਦੇ ਹੋਵੇ ਉਹਦੀ।
ਇਹ ਬਣ ਗਿਆ 4 ਤੋਂ 5 ਚਮਚ ਜਿਹੜਾ ਗੁੜ ਹੈਗਾ ਇਹਨਾਂ ਨੇ ਲਿਆ ਸੀ ਨਾਗੀ ਸਾਹਿਬ ਨੇ ਔਰ ਕਰਨ ਜੀ ਨੇ, ਇਹ ਇਹਦੇ ਵਿੱਚ ਮਿਕਸ ਕਰਨੀ ਇਹ ਚੀਜ਼ਾਂ?
ਬਿਲਕੁਲ। ਹੁਣ ਇਹਦੇ ਵਿੱਚ ਕੀ ਕਰਨਾ ਆਪਾਂ, ਜਿਹੜੀ ਅਜਵੈਨ ਔਰ ਕਾਲੀ ਮਿਰਚ, ਉਹ ਕਾਲੀ ਮਿਰਚ ਆਪਾਂ ਲਵਾਂਗੇ ਅੱਧਾ ਚਮਚ, ਅਜਵੈਨ ਵੀ ਆਪਾਂ ਲਵਾਂਗੇ ਅੱਧਾ ਚਮਚ, ਠੀਕ ਆ? ਔਰ 5 ਚਮਚ ਆਪਾਂ ਜਿਹੜਾ ਅਦਰਕ ਦਾ ਪੇਸਟ ਆ ਕੱਢਿਆ ਹੋਇਆ ਆ, ਦੇਖੋ ਬਣਿਆ ਹੋਇਆ, ਇਹ ਵਿੱਚ ਮਿਕਸ ਕਰ ਲਵਾਂਗੇ, ਠੀਕ ਆ? ਉਸ ਤੋਂ ਬਾਅਦ ਚ 4 ਤੋਂ 5 ਲਾਚੀਆਂ ਜਿਹੜੀਆਂ ਆਪਾਂ ਲਈਆਂ ਸੀ, ਉਹਦੇ ਆਪਾਂ ਬੀਜ ਕੱਢ ਲਿਆ, ਠੀਕ ਹੈ ਨਾ? ਆਪਾਂ ਲਾਚੀ ਨਹੀਂ, ਉਹਦਾ ਜਿਹੜਾ ਛਿਲਕਾ ਨਹੀਂ ਪਾਉਣਾਗਾ, ਇਹਦੇ ਬੀਜ ਪਾ ਕੇ ਵਿੱਚ ਮਿਕਸ ਕਰਕੇ, ਉਸ ਤੋਂ ਬਾਅਦ ਚ ਇਹਨੂੰ ਮਿਕਸ ਕਰਕੇ ਫਿਰ ਆਪਾਂ ਠੰਡਾ ਕਰਕੇ ਰੱਖ ਦੇਣਾ।
ਜੀ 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 ਚਲੋ, ਇਹ ਦੇਖੋ ਤੁਸੀਂ, ਅੱਧਾ ਚਮਚਾ ਜਿਹੜਾ ਅਜਵੈਨ ਦਾ ਨਾਗੀ ਜੀ ਨੇ ਕਿਹਾ ਹੈ ਔਰ ਚਾਰ ਇਲਾਇਚੀਆਂ ਦੇ ਬੀਜ ਹੈਗੇ ਨੇ ਜਿਹੜੇ ਉਹ ਇਸ ਨੁਸਖੇ ਫਾਰਮੂਲੇ 'ਚ ਨਾਗੀ ਸਾਹਿਬ ਮੁਤਾਬਕ ਜਿਹੜੇ ਉਹ ਪਾਉਣੇ ਨੇ। ਚਾਰ ਇਲਾਇਚੀਆਂ ਦੇ ਬੀਜ ਹੈਗੇ ਨੇ। ਨੁਸਖਾ ਫਾਰਮੂਲਾ ਜਿਹੜਾ ਬਣਨਾ ਸ਼ੁਰੂ ਹੋ ਗਿਆ, ਇਹਦੇ 'ਚ ਬੀਜ ਪਾ ਦਿੱਤੇ ਗਏ ਨੇ ਔਰ ਅੱਧਾ ਚਮਚਾ ਜਿਹੜਾ ਕਾਲੀ ਮਿਰਚ ਦਾ ਇਹਦੇ 'ਚ ਪਾਇਆ ਗਿਆ ਹੈ। ਅੱਧਾ ਚਮਚਾ ਕਾਲੀ ਮਿਰਚ ਦਾ ਹੋ ਗਿਆ ਔਰ ਅੱਧਾ ਹੀ ਚਮਚਾ ਅਜਵੈਣ ਇਹਦੇ ਵਿੱਚ ਜਿਹੜੀ ਨਾਗੀ ਸਾਹਿਬ ਮੁਤਾਬਕ ਇਹਦੇ ਚ ਪੈਣੀ ਹੈ। ਔਰ ਅੱਧਾ ਚਮਚਾ ਅਜਵੈਣ ਪਾਉਣ ਤੋਂ ਬਾਅਦ ਹੁਣ ਵਾਰੀ ਆਉਂਦੀ ਹੈ ਜਿਹੜੀ ਉਹ ਅਦਰਕ ਦੀ ਆਉਂਦੀ ਹੈ ਜੀ। ਅਦਰਕ ਦੇ ਕਿੰਨੇ ਚਮਚੇ? ਅਦਰਕ ਜ਼ਿਆਦਾ ਕਿਉਂ ਮਿਕਦਾਰ ਚ ਯੂਜ਼ ਕਰਨਾ ਜੀ?
ਸਰ, ਅਦਰਕ ਨੇ ਸਾਡੀ ਜਿਹੜੀ ਬਲਗਮ ਆ, ਉਹਨੂੰ ਬਾਹਰ ਕੱਢਣ ਦੇ ਵਿੱਚ ਹੈਲਪ ਕਰਨੀ ਹੈ, ਸਾਡੀ ਸੂਜਨ ਨੂੰ, ਫੇਫੜਿਆਂ ਦੀ ਸੂਜਨ ਨੂੰ, ਕਿਉਂਕਿ ਜਦੋਂ ਖਾਂਸੀ ਕਰਦੇ ਆ ਨਾ, ਇਹਨਾਂ ਚੀਜ਼ਾਂ ਨੂੰ ਸੂਜਨ ਆ ਜਾਂਦੀ ਹੈ, ਉਹਨੂੰ ਸੂਜਨ ਘਟਾਉਣ ਦੇ ਵਿੱਚ ਕੰਮ ਕਰਨਾ। ਜੀ ਜੀ। ਠੀਕ ਹੈ ਜੀ।
ਸੋ 4 ਚਮਚੇ ਜਿਹੜਾ ਪੀਸਿਆ ਹੋਇਆ ਅਦਰਕ ਆ ਗਿਆ, ਗ੍ਰਾਈਂਡ ਜਿਹੜਾ ਕੱਦੂਕਸ਼ ਕੀਤਾ। ਤੇ ਇਹ ਦੱਸ ਦਿਓ ਜੀ ਹੁਣ ਨਾਗੀ ਸਾਹਿਬ, ਇਹ ਕੀ ਚੀਜ਼ ਹੈ?
ਇਹ ਉਹ ਚੀਜ਼ ਆ ਜਿੰਨੇ ਸਾਰੇ ਨੁਸਖੇ ਵਿੱਚ ਜਾਨ ਪਾਉਣੀ ਹੈ। ਇਹ ਉਹ ਚੀਜ਼ ਆ ਜਿਹੜੀ ਅੱਜ ਸਾਡੇ ਘਰ ਦੇ ਵਿੱਚ ਆਮ ਹੀ ਵਰਤੀ ਜਾਂਦੀ ਹੈ ਇਹ, ਔਰ ਇਹਦੇ ਤੋਂ ਬਿਨਾ ਕਿਸੇ ਸਬਜ਼ੀ ਦਾ ਸਵਾਦ ਨਹੀਂ ਬਣ ਸਕਦਾ। ਇਹਦੇ ਤੋਂ ਬਿਨਾ ਕੋਈ ਵੀ ਆਪਾਂ ਇਹ ਚੀਜ਼ ਨੂੰ ਆਪਾਂ ਅਜਵਾਇਣ ਚ ਮਿਕਸ ਕਰਕੇ ਆਵਦੀ ਪੇਟ ਦੀ ਦਰਦ ਨੂੰ ਠੀਕ ਕਰ ਸਕਦੇ ਹਾਂ। ਫਰੂਕੀ ਸਾਹਿਬ, ਇਹ ਪਤਾ ਕੀ ਚੀਜ਼ ਆ? ਹਾਂਜੀ, ਇਹ ਇੱਕ ਸਾਡੇ ਘਰੇ ਵਰਤਣ ਵਾਲਾ ਸੇਂਧਾ ਕਾਲਾ ਨਮਕ।
ਇਹ ਸੇਂਧਾ ਕਾਲਾ ਨਮਕ ਆ ਜੀ, ਆਪਣੇ ਘਰੇ ਵਰਤਣ ਵਾਲਾ।
ਇਹਦੇ ਸਾਨੂੰ ਲੱਗਿਆ ਕਿਤੇ ਪਤਾ ਨਹੀਂ ਕੋਈ ਤੁਸੀਂ ਨੁਸਖਾ ਫਾਰਮੂਲਾ ਬਣਾ ਕੇ ਰੱਖਿਆ, ਕੋਈ ਪਿਸਟੀ ਬਣਾ ਕੇ ਰੱਖੀ।
ਬਿਲਕੁਲ ਜੀ, ਇਹ ਸੇਂਧਾ ਨਮਕ ਆ ਜਿਹਦੇ ਤੋਂ ਬਿਨਾਂ ਕੋਈ ਵੀ ਸਬਜ਼ੀ ਨਹੀਂ ਬਣਦੀ ਔਰ ਜਿਹਨੂੰ ਅਜਵਾਇਣ ਚ ਮਿਕਸ ਕਰਕੇ ਲੈਂਦੇ ਆ ਤੇ ਪੇਟ ਦੀਆਂ ਕਈ ਸਮੱਸਿਆਵਾਂ ਠੀਕ ਕਰ ਦਿੰਦੇ ਆ।
ਇਹ ਕਿੰਨਾ ਪਾਉਣਾ ਜੀ ਕਰਨ ਸਾਹਿਬ?
ਇਹ ਅੱਧਾ
ਇਹ ਵੀ ਅੱਧਾ ਚਮਚ ਪਾਉਣਾ। ਸੋ ਤੁਸੀਂ ਦੇਖੋ, ਅੱਧਾ ਚਮਚ ਇਸ ਨੁਸਖੇ ਦੇ ਵਿੱਚ ਜਿਹੜਾ ਉਹ ਸੇਂਧੇ ਨਮਕ ਦਾ ਇਸਤੇਮਾਲ ਕੀਤਾ ਗਿਆ ਹੈ। ਸੇਂਧੇ ਨਮਕ ਦਾ ਇਸਤੇਮਾਲ ਕਰਨ ਤੋਂ ਬਾਅਦ ਇਹ ਤਿਆਰ ਹੈ ਜੀ ਨੁਸਖਾ ਇਹ?
ਨਹੀਂ ਜੀ, ਹਜੇ ਨਹੀਂ ਤਿਆਰ, ਹਜੇ ਤਾਂ ਟ੍ਰੇਲਰ ਆ ਗਿਆ ਵਾ। ਜਿਹੜੀ ਇਹਦੀ ਲਾਸਟਲੀ ਇੱਕ ਸ਼ੋਟ ਰਹਿ ਗਿਆ ਵਾ, ਉਹ ਲਾਸਟ ਲਾਸਟ ਸ਼ੋਟ ਆਪਾਂ ਇਹਨੂੰ ਦਵਾਂਗੇ। ਹੁਣ ਲੋਕਾਂ ਨੂੰ ਲੱਗੇਗਾ ਕਿ ਇਹ ਤਿਆਰ ਆ, ਪਰ ਹਜੇ ਇਹ ਤਿਆਰ ਨਹੀਂ ਗਾ। ਹੁਣ ਇਹਨੂੰ ਆਪਾਂ ਦੁਬਾਰਾ ਗਰਮ ਕਰਾਂਗੇ। ਪਹਿਲਾਂ ਇਹਨੂੰ ਜਦੋਂ ਗਰਮ ਕੀਤਾ ਸੀਗਾ, ਉਦੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੜ ਨੂੰ ਮੈਸ਼ ਕਰ ਲਿਆ ਸੀਗਾ। ਹੁਣ ਜਦੋਂ ਸਾਰਾ ਸਮਾਨ ਪੈ ਚੁੱਕਾ ਵਾ, ਉਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਤਿਆਰ ਕਰਾਂਗੇ। ਥੋੜਾ ਜਿਹਾ ਗਰਮ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਾਂਗੇ। ਸੋ ਆਪਾਂ ਹੁਣ ਸੰਗਤ ਦੇ ਸਾਹਮਣੇ ਇਹਨੂੰ ਤਿਆਰ ਕਰਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ, ਖਾਂਸੀ ਖਤਮ ਕਰਨ ਵਾਲਾ ਨੁਸਖਾ ਫਾਰਮੂਲਾ ਅੱਜ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਵੱਲੋਂ ਪੇਸ਼ ਕੀਤਾ ਗਿਆ। ਖਾਸ ਕਰਕੇ ਸਰਦੀਆਂ ਦਾ ਤੋਹਫਾ ਜਿਹੜਾ ਅਸੀਂ ਕਹਿ ਲਈਏ ਕਿ ਬੱਚਿਆਂ ਵਾਸਤੇ, ਬੱਚੇ ਲੈ ਸਕਦੇ ਨੇ ਜੀ?
ਇਹ ਬਿਲਕੁਲ ਜੀ ਲੈ ਸਕਦੇ। ਇਹ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਬੋਲੀ ਸੀ ਕਿ ਜਿਹਨੂੰ ਖਾਂਸੀ ਆ ਰਹੀ ਉਹ ਵੀ ਲਵੇ, ਪਰ ਜਿਹਨੂੰ ਨਹੀਂ ਆ ਰਹੀ ਉਹ ਵੀ ਇਹਨੂੰ ਲਵੇ। ਔਰ ਇਹ ਸਰਦੀਆਂ ਦੀ ਇੱਕ ਬਹੁਤ ਅੱਛੀ ਦਵਾਈ ਬਣ ਗਈ ਆ। ਦੇਖੋ, ਦਵਾਈ ਨਾਲ ਮੈਂ ਤਾਂ ਬੋਲਿਆ ਕਿਉਂਕਿ ਹਰੇਕ ਦਾ ਵਿਸ਼ਵਾਸ ਦਵਾਈ ਤੇ ਬਣਿਆ ਪਿਆ ਅੱਜ। ਪਰ ਜੇ ਤੁਸੀਂ ਇਹਨੂੰ ਆਪਦੇ ਘਰੇ ਬਣਾ ਕੇ ਇੱਕ ਡੱਬੇ ਦੇ ਵਿੱਚ ਪਾ ਕੇ ਰੱਖਦੇ ਹੋ ਤੇ ਤੁਹਾਨੂੰ ਇਸ ਟਾਈਮ ਇਹ ਸਰਦੀਆਂ ਵਿੱਚ ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ ਇੱਥੇ। ਗੁੜ ਦੇ ਵਿੱਚ ਇਹ ਚਾਰ ਪੰਜ ਕੁ ਚੀਜ਼ਾਂ ਜਿਹੜੀਆਂ, ਪੰਜ ਚੀਜ਼ਾਂ ਦੇ ਮਿਸ਼ਰਣ ਦੇ ਨਾਲ ਇਹ ਨੁਸਖਾ ਫਾਰਮੂਲਾ ਬਣਾਇਆ ਹੈ। ਤੇ ਫਿਰ ਇਹਨੂੰ ਕਿਸ ਵੇਲੇ ਲੈਣਾ ਹੈ, ਕਰਨ ਸਰ, ਕਿਸ ਵੇਲੇ ਲੈਣਾ ਹੈ ਔਰ ਕਿਹੜੀ ਉਮਰ ਤੱਕ ਦੇ ਬੱਚੇ ਇਹਨੂੰ ਲੈ ਸਕਦੇ ਨੇ ਜਾਂ ਕਿਹਨਾਂ ਨੂੰ ਨਹੀਂ ਦੇਣਾ?
ਬਿਲਕੁਲ ਜੀ, ਇਹਨੂੰ ਲੈ ਸਕਦਾ, ਹਰ ਕੋਈ ਲੈ ਸਕਦਾ ਵਾ। ਔਰ ਜਿਹੜਾ ਇਹਦਾ ਲੈਣ ਦਾ ਟਾਈਮ ਪ੍ਰੋਪਰਲੀ ਅਸੀਂ ਹਰ ਵਾਰੀ ਦੱਸਦੇ ਹਾਂ ਵੀ ਜੇ ਤਾਂ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਲੈਂਦੇ ਹੋ ਤਾਂ ਤੁਹਾਡੇ ਸਾਰੇ ਸਰੀਰ ਦੀ ਐਨਰਜੀ ਬਣਾ ਕੇ ਰੱਖੇਗਾ, ਤੁਹਾਡੇ ਇਮਿਊਨਿਟੀ ਲੈਵਲ ਨੂੰ ਵੀ ਸਟਰੋਂਗ ਰੱਖੇਗਾ। ਔਰ
ਜਿਹੜੇ ਜੀ ਕਿੰਨਾ ਕੁ ਚਮਚ ਹੋ ਗਿਆ? ਅੱਧਾ ਚਮਚਾ ਕਿੰਨਾ ਕੁ ਬਣ ਗਿਆ?
ਚਮਚ, ਅੱਧਾ ਚਮਚ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿੰਨਾ ਕੁ ਬਣਦਾ ਵਾ। ਆਹ ਦੇਖੋ ਜੀ, ਆਹ ਚਮਚ ਵਾ, ਇਹਦੇ ਤੇ ਨਮਕ ਲੱਗਾ ਥੋੜਾ ਕੁ, ਕੋਈ ਨਹੀਂ। ਆਹ ਦੇਖੋ ਜੀ, ਇਹ ਅੱਧਾ ਚਮਚ ਤੁਸੀਂ ਦੇਖ ਸਕਦੇ ਹੋ।
ਇੰਨੀ ਕੁ ਚੀਜ਼ ਲੈਣੀ?
ਬਸ।
ਅੱਧਾ ਕੁ ਚਮਚ ਕਰੂਗਾ ਕੰਮ?
ਔਰ ਇਹ ਅੱਧਾ ਚਮਚ ਸਾਰੇ, ਇਹ ਅੱਧੇ ਚਮਚ ਨੇ ਤੁਹਾਡੇ ਸਾਰੇ ਸਰੀਰ ਨੂੰ ਹਿਲਾ ਦੇਣਾ ਇੱਕ ਵਾਰੀ। ਜਿੰਨਾ ਵੀ ਰੈਸਪੀਰੇਟਰੀ ਸਿਸਟਮ ਤੁਹਾਡਾ ਅੱਜ ਖਰਾਬ ਚੱਲ ਰਿਹਾ ਵਾ, ਜਿਨ੍ਹਾਂ ਨੂੰ ਸੋ ਗਿਆ ਵਾ ਜਾਂ ਸੁੱਤਾ ਪਿਆ ਵਾ, ਜਗਾ ਦਿਆਂਗੇ। ਔਰ ਪਹਿਲੇ 3 ਦਿਨਾਂ 'ਚ ਜਾਗੇਗਾ। ਔਰ ਇਸ ਚੀਜ਼ ਦੇ ਨਾਲ ਤੁਹਾਨੂੰ, ਕਿਉਂਕਿ ਦੇਖੋ ਮੈਂ ਅੱਗੇ ਵੀ ਦੱਸਿਆ, ਜਿਹੜੀ ਇਹ ਚੀਜ਼ ਵਾ, ਇਹ ਕੋਈ ਕੈਮੀਕਲ ਨਹੀਂ, ਇਹ ਕੋਈ ਨਸ਼ਾ ਨਹੀਂ ਵੀ ਜੇ ਲਓਗੇ ਤਾਂ ਹੀ ਜਾਗੂਗਾ। ਇਹ ਤੁਹਾਡੇ ਸਰੀਰ ਦੀ ਹੀ ਖੁਰਾਕ ਆ ਜਿਹੜੀ ਅੱਜ ਖਤਮ ਹੋ ਚੁੱਕੀ ਆ।
ਕਿਆ ਬਾਤ ਹੈ। ਅੱਛਾ, ਨਾਗੀ ਸਾਹਿਬ, ਤੁਸੀਂ ਛੋਟੇ ਬੱਚੇ ਨੂੰ ਦਿੱਤਾ ਜਾ ਸਕਦਾ?
10 ਸਾਲ ਤੋਂ ਥੱਲੇ ਨਾ ਆਪਾਂ ਦਈਏ, ਇਹ 10 ਸਾਲ ਤੋਂ ਉੱਪਰ ਆਪਾਂ ਦੇ ਸਕਦੇ।
ਕਿੰਨੀ ਡੋਜ਼, ਕਿੰਨੀ ਦੇਈਏ?
ਉਹੀ, ਜੇ 10 ਸਾਲ ਤੋਂ 16 ਸਾਲ ਤੱਕ ਜਿਹੜੀ ਏਜ ਆ, ਉੱਥੇ ਤੱਕ ਆਪਾਂ ਅੱਧੇ ਚਮਚੇ ਤੋਂ ਥੋੜਾ ਜਿਹਾ ਘਟਾ ਲਈਏ।
ਮਤਲਬ ਅੱਧੇ ਚਮਚੇ ਦਾ ਅੱਧਾ ਕਰ ਲਈਏ।
ਅੱਧਾ ਕਰ ਲਈਏ ਤੇ ਗਰਮ ਪਾਣੀ ਦੇ ਨਾਲ ਲੈਣਾ।
ਠੀਕ ਹੈ, ਗਰਮ ਪਾਣੀ ਦੇ ਨਾਲ।
ਗਰਮ ਪਾਣੀ ਦੇ ਨਾਲ। ਹਾਂ, ਇੱਕ ਚੀਜ਼ ਹੋਰ ਫਾਰੂਕੀ ਸਾਹਿਬ ਜੀ। ਇਹ ਦੇਖੋ, ਜਿਵੇਂ ਹੁਣ ਸਰਦੀ ਹੈ, ਕਈਆਂ ਨੂੰ ਰਾਤ ਨੂੰ ਨਾ ਕਾਫੀ ਜ਼ਿਆਦਾ ਖਾਂਸੀ ਆਉਂਦੀ।
ਠੀਕ ਹੈ।
ਬਹੁਤ ਜ਼ਿਆਦਾ। ਉਹ ਖਾਂਸੀ ਇਕੱਲੇ ਨੂੰ ਨਹੀਂ ਆਉਂਦੀ, ਉਹ ਸਾਰਾ ਪਰਿਵਾਰ ਹੀ ਫਿਰ ਪਰੇਸ਼ਾਨ ਹੁੰਦਾ। ਨੀਂਦ ਵੀ ਜਦ ਖਾਂਸੀ ਆਊਗੀ, ਨੀਂਦ ਨਹੀਂ ਆਊਗੀ, ਨੀਂਦ ਡਿਸਟਰਬ ਹੋਵੇਗੀ। ਜੋ ਡਿਸਟਰਬ ਹੋ ਗਈ, ਉਸ ਤੋਂ ਬਾਅਦ ਚ ਦਿੱਕਤਾਂ ਬਹੁਤ। ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚਾ, ਸੌਣ ਤੋਂ ਤਕਰੀਬਨ ਅੱਧਾ ਘੰਟਾ ਪਹਿਲਾਂ ਲੈ ਲਓ, ਖਾਣੇ ਤੋਂ ਬਾਅਦ ਚ ਲੈਣਾ, ਠੀਕ ਹੈ। ਅੱਧਾ ਚਮਚਾ ਗਰਮ ਪਾਣੀ ਦੇ ਨਾਲ।
ਠੀਕ ਹੈ।
ਠੀਕ ਹੈ, ਪਾਣੀ ਗਰਮ ਚਾਹ ਵਾਂਗੂ ਹੋਣਾ ਚਾਹੀਦਾ। ਗਰਮ ਪਾਣੀ ਦੇ ਨਾਲ, ਇਹਨੇ ਤਾਂ ਠੰਡਾ ਹੋ ਜਾਣਾ, ਇਹਨੂੰ ਆਪਾਂ ਡੱਬੀ 'ਚ ਪਾ ਕੇ ਰੱਖ ਲਿਆ, ਇਹਨੂੰ ਇਹ ਕੋਈ ਖਰਾਬ ਨਹੀਂ ਹੋਣਾ, ਇਹਦੀ ਕੋਈ ਐਕਸਪਾਇਰੀ ਨਹੀਂ ਆ, ਇਹ ਪਿਆ ਰਵੇ, ਤੁਸੀਂ ਇਕੱਠਾ ਬਣਾ ਕੇ ਰੱਖ ਲਓ। ਸੌਣ ਤੋਂ ਪਹਿਲਾਂ ਅੱਧਾ ਘੰਟਾ ਅੱਧਾ ਚਮਚ ਗਰਮ ਪਾਣੀ ਦੇ ਨਾਲ ਆਪਾਂ ਇਹਨੂੰ ਲਵਾਂਗੇ ਤੇ ਜਿਹਨੂੰ ਰਾਤ ਨੂੰ ਖਾਂਸੀ ਸਿੱਟਦੀ ਆ ਤੇ ਰਾਤੋਂ ਰਾਤ ਉਹਦੀ ਖਾਂਸੀ ਠੀਕ ਆ। 3 ਦਿਨ ਤੋਂ ਬਾਅਦ ਉਹਨੂੰ ਕਫ ਸਿਰਪ ਜਾਂ ਕੋਈ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੈ। ਇਹ ਫਾਰਮੂਲੇ ਨਾਲ ਹੀ ਉਹਦੀ ਖਾਂਸੀ ਠੀਕ
ਕੀ ਬਾਤ ਹੈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਨਾਗੀ ਜੀ ਤੇ ਡਾਕਟਰ ਕਰਨ ਸਾਹਿਬ। ਹਮੇਸ਼ਾ ਦੀ ਤਰ੍ਹਾਂ ਬੜਾ ਘੈਂਟ, ਬੜਾ ਵਧੀਆ ਨੁਸਖਾ ਮੈਨੂੰ ਲੱਗਦਾ ਕਿ ਘਰੇਲੂ ਰਸੋਈ ਦੇ ਵਿੱਚੋਂ ਹੀ ਤੁਸੀਂ ਬਣਾ ਕੇ ਦੇਤਾ ਅੱਜ।
ਬਿਲਕੁਲ ਜੀ ਬਿਲਕੁਲ। ਦੇਖੋ, ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਤੰਦਰੁਸਤ ਰਹਿਣ ਲਈ ਚੰਗੇ ਡਾਕਟਰ ਦੀ ਲੋੜ ਨਹੀਂ, ਤੰਦਰੁਸਤ ਰਹਿਣ ਦੇ ਲਈ ਚੰਗੇ ਸਿਹਤ ਵਿਗਿਆਨ ਦੀ ਲੋੜ ਆ। ਔਰ ਤੁਸੀਂ ਆਪਦੇ ਡਾਕਟਰ ਆਪ ਬਣ ਸਕਦੇ ਹੋ, ਪਰ ਅੱਜ ਤੰਦਰੁਸਤ ਰਹਿਣ ਲਈ ਤੁਸੀਂ ਨਵਾਂ ਤੋਂ ਨਵਾਂ ਡਾਕਟਰ ਲੱਭਦੇ ਹੋ। ਅੱਜ ਡਾਕਟਰ ਦੀ ਲੋੜ ਨਹੀਂ, ਅੱਜ ਤੁਹਾਨੂੰ ਇਹ ਚੀਜ਼ਾਂ ਦੀ ਲੋੜ ਆ। ਔਰ ਕੁਦਰਤ ਨਾਲ ਜੁੜ ਕੇ ਹੀ ਤੁਸੀਂ ਆਪਦਾ ਇਲਾਜ ਕਰ ਸਕਦੇ ਹੋ, ਕੁਦਰਤ ਦੇ ਨਾਲ ਰਹਿ ਕੇ ਹੀ ਤੁਸੀਂ ਆਪਦਾ ਇਲਾਜ ਕਰ ਸਕਦੇ ਹੋ, ਨਾ ਕਿ ਕਿਸੇ ਡਾਕਟਰ ਦੇ ਨਾਲ ਰਹਿ ਕੇ ਇਲਾਜ ਕਰ ਸਕਦੇ ਹੋ।
ਜੀ ਜੀ। ਅੱਛਾ, ਬਹੁਤ ਵਾਰ ਹੁੰਦਾ ਹੈ ਨਾਗੀ ਸਾਹਿਬ ਕਿ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਟੋਟਕੇ ਕਈ ਵਾਰ ਬਹੁਤ ਲੇਟ ਕੰਮ ਸ਼ੁਰੂ ਕਰਦੇ ਨੇ, ਜਿਨ੍ਹਾਂ ਦੀ ਹਾਲਾਤ ਬਹੁਤ ਖਰਾਬ ਹੋਏ ਹੁੰਦੇ ਨੇ, ਪਰ ਉਹਨਾਂ ਵਾਸਤੇ ਕੋਈ ਨੁਸਖਾ, ਕੋਈ ਫਾਰਮੂਲਾ ਤੁਹਾਡੇ ਕੋਲ ਉੱਥੋਂ ਤੁਸੀਂ ਅਲੱਗ ਤੋਂ ਬਣਾ ਕੇ ਦਿੰਦੇ ਹੋ?
ਬਿਲਕੁਲ ਜੀ ਬਿਲਕੁਲ। ਫਰੂਕੀ ਸਾਹਿਬ ਦੇਖੋ, ਮੈਂ ਫਿਰ ਬੋਲਦਾ, ਖਾਂਸੀ ਕੋਈ ਵੀ ਰੋਗ ਨਹੀਂ ਹੈ, ਪਰ ਉਹ ਖਾਂਸੀ ਦੀ ਆਉਣ ਵਜ੍ਹਾ ਕਰਕੇ ਉਹ ਜਦੋਂ ਉਹਨੂੰ ਅਸੀਂ ਸਮਝ ਨਹੀਂ ਪਾਉਂਦੇ, ਕਈ ਤਰ੍ਹਾਂ ਦੇ ਰੋਗ ਪੈਦਾ ਹੋ ਜਾਂਦੇ ਆ।
ਕਿਹੜੇ ਕਿਹੜੇ ਪੈਦਾ ਹੋ ਸਕਦੇ ਨੇ ਖਾਂਸੀ ਤੋਂ ਬਾਅਦ?
ਦੇਖੋ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ, ਜਦੋਂ ਲਗਾਤਾਰ ਖਾਂਸੀ ਦੋ ਤਰ੍ਹਾਂ ਦੀ, ਇੱਕ ਤਾਂ ਸੁੱਕੀ ਹੋ ਗਈ, ਇੱਕ ਹੋ ਗਈ ਆਪਣੀ ਰੇਸ਼ੇ ਵਾਲੀ, ਬਲਗਮ ਵਾਲੀ। ਜਦੋਂ ਹੋਏਗੀ, ਉਦੋਂ ਬਾਅਦ ਚ ਲੰਗਸ ਦੇ ਵਿੱਚ ਪ੍ਰੋਬਲਮ, ਅਸਥਮਾ ਵੀ ਹੋ ਸਕਦਾ, ਮਤਲਬ ਫੇਫੜੇ ਕਮਜ਼ੋਰ ਹੋ ਸਕਦੇ ਆ, ਜਿਹੜਾ ਆਪਣਾ ਥਰੋਟ, ਜਿਹੜਾ ਗਲਾ ਹੈ, ਗਲਾ ਇਹ ਸੁੱਜ ਸਕਦਾ, ਥਰੋਟ ਦੇ ਵਿੱਚ ਇਨਫੈਕਸ਼ਨ ਹੋ ਸਕਦੀ ਹੈ, ਰੈਡਨੈਸ। ਜਦੋਂ ਇਹਦੇ ਚ ਇਨਫੈਕਸ਼ਨ ਹੋ ਗਈ, ਕੁਝ ਵੀ ਖਾਣ ਨੂੰ ਜੀ ਨਹੀਂ ਕਰੇਗਾ, ਕੋਈ ਵੀ ਖਾਵਾਂਗੇ ਤਾਂ ਪ੍ਰੋਬਲਮ ਕਰੇਗਾ। ਇਸ ਲਈ ਫਿਰ ਇਹਨਾਂ ਚੀਜ਼ਾਂ ਤੋਂ ਬਾਅਦ ਜੇ ਇੱਥੇ ਆ ਕੇ ਵੀ ਪ੍ਰੋਬਲਮ ਇਹਦੇ ਨਾਲ ਨਹੀਂ ਸੋਲਵ ਹੁੰਦੀ, ਤਾਂ ਫਿਰ ਉਦੋਂ ਬਾਅਦ ਚ ਆਹ ਆਪਣੀ ਪਈ ਟੋਕਰੀ, ਆਹ ਦੇਖੋ ਜੀ, ਇਹ ਨਾਗੀ ਇਲੈਕਟ੍ਰੋਪੈਥੀ ਸੈਂਟਰ ਦੇ ਵਿੱਚ ਬ੍ਰਹਮ ਅਸਤਰ ਫਿਰ ਤਿਆਰ ਆ।
ਅੱਛਾ, ਇਹ ਕੀ ਕਰੂਗਾ ਜੀ?
ਇਹ ਬ੍ਰਹਮ ਅਸਤਰ ਫਿਰ ਉਹੀ ਗੱਲ, ਇਹਨੇ ਸਭ ਤੋਂ ਥੱਲੇ ਜਾ ਕੇ, ਸਭ ਤੋਂ ਪਹਿਲਾਂ ਜਾ ਕੇ ਰੂਟਸ ਤੇ ਕੰਮ ਕਰਨਾ। ਰੂਟਸ, ਕਿਉਂਕਿ ਅਸੀਂ ਡਿਸੀਜ਼ ਦੇ ਉੱਪਰ ਕੰਮ ਨਹੀਂ ਕਰਦੇ, ਰੂਟਸ, ਜੜ ਤੇ ਕੰਮ ਕਰਦੇ ਆ। ਜੋ ਸਾਡੀ ਜੜ ਨੂੰ ਆਪਾਂ ਪਾਣੀ ਲਗਾ ਦਾਂਗੇ ਤਾਂ ਉੱਪਰ ਪੱਤੀਆਂ ਤਾਂ ਹਰੀਆਂ ਭਰੀਆਂ ਹੋ ਜਾਣਗੀਆਂ। ਪਰ ਇਸ ਲਈ ਇਹ ਬ੍ਰਹਮਾਸਤਰ ਤਿਆਰ ਹੈ। ਬ੍ਰਹਮਾਸਤਰ ਕਿਸੇ ਨੂੰ ਦੋ ਬੋਤਲ ਜਾਂਦਾ, ਕਿਸੇ ਨੂੰ ਚਾਰ ਬੋਤਲ ਜਾਂਦਾ, ਔਰ ਇਹਦਾ ਪਹਿਲੇ ਦਿਨ ਤੋਂ ਹੀ ਫਾਰੂਕੀ ਸਾਹਿਬ ਰਿਜ਼ਲਟ ਸਟਾਰਟ ਹੋ ਜਾਂਦਾ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਾਗੀ ਸਾਹਿਬ ਤੁਹਾਡਾ ਵੀ ਤੇ ਕਰਨ ਸਾਹਿਬ, ਇੱਕ ਵਾਰ ਮੁੜ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਹਕੀਕਤ ਟੀਵੀ ਦਾ ਧੰਨਵਾਦ, ਸਾਰੇ ਦਰਸ਼ਕਾਂ ਦਾ, ਔਰ ਉਮੀਦ ਕਰਦੇ ਆ ਹਰ ਵਾਰ ਦੀ ਤਰ੍ਹਾਂ ਸਾਡਾ ਇਹ ਵੀ ਨੁਸਖਾ ਤੁਹਾਨੂੰ ਪਸੰਦ ਆਇਆ ਹੋਵੇਗਾ, ਔਰ ਧੰਨਵਾਦ ਜੀ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਦੋਵੇਂ ਡਾਕਟਰ ਸਾਹਿਬਾਨ ਦਾ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ, ਖਾਂਸੀ ਵਾਲਾ ਨੁਸਖਾ ਹੈਗਾ ਅੱਜ ਖਾਸ ਕਰਕੇ ਤਿਆਰ ਕਰਕੇ ਦਿਖਾਇਆ ਡਾਕਟਰ ਨਾਗੀ ਤੇ ਡਾਕਟਰ ਕਰਨ ਹੋਰਾਂ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਧਾ ਚਮਚਾ ਅਸੀਂ ਆਮ ਕਰਕੇ 16 ਸਾਲ ਤੋਂ ਉੱਪਰ ਜਿਨ੍ਹਾਂ ਦੀ ਉਮਰ ਹੈਗੀ ਹੈ, ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਅੱਧੇ ਚਮਚੇ ਨਾਲ ਹੀ ਖਾਂਸੀ ਦਾ ਪੂਰਾ ਖਾਤਮਾ ਹੈ ਜਿਹੜਾ ਉਹ ਹੋ ਜਾਏਗਾ। ਜੇਕਰ ਅਸੀਂ ਬੱਚੇ ਨੂੰ ਦੇਣਾ, ਯਾਨੀ ਕਿ 10 ਸਾਲ ਤੋਂ ਲੈ ਕੇ 16 ਸਾਲ ਦੀ ਉਮਰ ਤੱਕ ਦੇ ਬੱਚੇ ਨੂੰ ਦੇਣਾ, ਛੋਟੇ ਬੱਚਿਆਂ ਨੂੰ ਨਹੀਂ ਦੇਣਾ ਅਸੀਂ ਇਹ, ਤਾਂ ਇਹਦੇ ਵਿੱਚੋਂ ਅਸੀਂ ਡੋਜ਼ ਹੈਗੀ ਹੈ ਜਿਹੜੀ ਉਹ ਅੱਧੀ ਕਰ ਸਕਦੇ ਹਾਂ। ਇੰਨਾ ਕੁ ਚਮਚਾ ਹੈਗਾ ਜਿਹੜਾ, ਯਾਨੀ ਕਿ ਇੱਕ ਚੌਥਾਈ ਹਿੱਸਾ ਚਮਚੇ ਦਾ, ਉਹ 16 ਸਾਲ, 10 ਸਾਲ ਤੋਂ ਲੈ ਕੇ 16 ਸਾਲ ਤੱਕ ਦੇ ਬੱਚਿਆਂ ਲਈ ਕਾਫੀ ਕਾਰਗਰ ਸਾਬਤ ਜਿਹੜਾ ਉਹ ਹੋ ਸਕਦਾ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ, ਜਿਨ੍ਹਾਂ ਦੇ ਘਰੋਂ ਤੁਹਾਨੂੰ ਅਕਸਰ ਜਾਂ ਜਿਸ ਨਾਲ ਬੈਠਣ ਤੋਂ ਬਾਅਦ ਅਕਸਰ ਤੁਹਾਨੂੰ ਖਾਂਸੀ ਕਰਕੇ ਤੁਸੀਂ ਵੀ ਪ੍ਰੋਬਲਮ 'ਚ ਹੋ ਤੇ ਤੁਹਾਡਾ ਦੋਸਤ, ਤੁਹਾਡਾ ਰਿਸ਼ਤੇਦਾਰ ਵੀ ਜਿਹੜਾ ਪ੍ਰੋਬਲਮ 'ਚ ਹੈ। ਉਮੀਦ ਕਰਦਾ ਕਿ ਇਹ ਵੀਡੀਓ ਤੁਸੀਂ ਉਹਨਾਂ ਲੋਕਾਂ ਤੱਕ ਵੀ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਕ੍ਰੋਨਿਕਲ ਬਿਮਾਰੀਆਂ ਨੇ, ਕਿਉਂਕਿ ਕ੍ਰੋਨਿਕਲ ਖਾਂਸੀ ਹੈਗੀ, ਪੁਰਾਣੀ ਖਾਂਸੀ ਹੈਗੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਸ ਨੂੰ 3 ਦਿਨ ਵੀ ਲਿਆ ਜਾ ਸਕਦਾ ਹੈ, 7 ਦਿਨ ਵੀ ਲਿਆ ਜਾ ਸਕਦਾ ਹੈ, 21 ਦਿਨ ਤੱਕ ਵੀ ਇਹਨੂੰ ਲਿਆ ਜਾ ਸਕਦਾ ਹੈ। ਜੇ ਖਾਂਸੀ ਤੁਹਾਡੀ ਫਿਰ ਵੀ ਠੀਕ ਨਹੀਂ ਹੁੰਦੀ ਤਾਂ ਇਸ ਨੂੰ ਲਗਾਤਾਰ ਵੀ ਜੇਕਰ ਅਸੀਂ ਲੈ ਲਾਂਗੇ ਤਾਂ ਇਸ ਦਾ ਕੋਈ ਨੁਕਸਾਨ ਜਿਹੜਾ ਸਾਡੇ ਸਰੀਰ ਨੂੰ ਨਹੀਂ ਹੋਣ ਵਾਲਾ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਜੇਕਰ ਇਸਤੇਮਾਲ ਕਰਨਾ ਹੈ ਤਾਂ ਉਸ ਨੂੰ ਇੱਕ ਵਾਰ ਚੰਗੇ ਵੈਦ, ਹਕੀਮ, ਡਾਕਟਰ ਨਾਲ ਪਹਿਲਾਂ ਕੰਸਲਟ ਕਰਨਾ ਹੈ, ਉਹਨੂੰ ਦੱਸਣਾ ਹੈ ਕਿ ਆਹ ਨੁਸਖਾ ਅਸੀਂ ਦੇਖਿਆ ਹੈ, ਕੀ ਮੇਰੀ ਸਿਹਤ ਵਾਸਤੇ ਠੀਕ ਹੈ। ਜਦੋਂ ਤੁਹਾਨੂੰ ਡਾਕਟਰ ਅਲਾਓ ਕਰੇਗਾ ਤਾਂ ਹੀ ਤੁਸੀਂ ਇਹ ਨੁਸਖਾ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਕਈ ਵਾਰ ਇਸਤੇਮਾਲ ਕੀਤਾ ਗਿਆ ਨੁਸਖਾ ਬਹੁਤੀ ਵਾਰ ਨੁਕਸਾਨ ਕਰ ਸਕਦਾ ਹੈ। ਧੰਨਵਾਦ।